ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਮਲ ਭਾਟੀਆ, ਚਾਹ ਦਾ ਪਿਆਲਾ ਡਿਜ਼ਾਇਰ ਦੇ ਨਾਲ ਦੇ ਵਿੱਚ ਅਕਸਰ ਤੁਹਾਡੇ ਰੂਬਰੂ ਹੁੰਦਾ ਹਾਂ, ਅੱਜ ਵੀ ਰੂਬਰੂ ਹੋਵਾਂਗਾ, ਹੋ ਰਿਹਾ ਹਾਂ। ਜਿਵੇਂ ਕਿ ਸਾਡੀਆਂ ਉਨਤਾਲੀ ਲੜੀਆਂ ਤੁਸੀਂ ਬਹੁਤ ਪਸੰਦ ਕੀਤੀਆਂ, ਉਵੇਂ ਹੀ ਅੱਜ ਅਸੀਂ ਲੈ ਕੇ ਆ ਰਹੇ ਹਾਂ ਆਪਣੀ ਚਾਲੀਵੀਂ ਲੜੀ, ਜਿਹਦੇ ਵਿੱਚ ਇੱਕ ਇੱਦਾਂ ਦੇ ਇਨਸਾਨ ਆ ਰਹੇ ਹਨ ਜਿਹੜੇ ਕਿ ਮਾਨਵ ਸੇਵਾ ਕਰਦੇ ਹਨ। ਮਾਨਵ ਸੇਵਾ ਉੱਤਮ ਸੇਵਾ, ਸਭ ਤੋਂ ਵੱਡੀ ਸੁਸਾਇਟੀ ਉਹਨਾਂ ਦੀ ਹੈਗੀ ਹੈ। ਅਸੀਂ ਸਭ ਤੋਂ ਵੱਡੀ ਇਸ ਵਾਸਤੇ ਕਹਿ ਰਹੇ ਹਾਂ ਕਿਉਂਕਿ ਸਭ ਤੋਂ ਵਧੀਆ ਕੰਮ ਜਿਹੜਾ ਹੁੰਦਾ ਹੈ ਮਾਨਵ ਦਾ, ਮਾਨਵ ਦੀ ਸੇਵਾ ਕਰਨੀ ਹੁੰਦੀ ਹੈ। ਅਸੀਂ ਤਾਂ ਕਿਸੇ ਨੂੰ ਰੋਟੀ ਦੇ ਦਾਂਗੇ, ਲੰਗਰ ਲਗਾ ਦਾਂਗੇ, ਜਾਂ ਵੱਧ ਤੋਂ ਵੱਧ ਕੱਪੜੇ ਦੇ ਦਾਂਗੇ, ਜਾਂ ਉਹਦੀ ਜ਼ਰੂਰਤ ਦਾ ਸਮਾਨ ਦੇ ਦਾਂਗੇ, ਕਿਉਂਕਿ ਇਹ ਅਸੀਂ ਸੇਵਾ ਸਮਝਦੇ ਹਾਂ। ਔਰ ਸਭ ਤੋਂ ਵੱਧ ਅੱਜ ਦੀ ਡੇਟ ਵਿੱਚ ਕੀ ਚੱਲਿਆ ਹੋਇਆ ਅੱਜ ਦੇ ਦੌਰ ਵਿੱਚ, ਕਿ ਅਸੀਂ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਸੋਸ਼ਲ ਮੀਡੀਆ 'ਚ ਅਸੀਂ ਸ਼ੋਅ ਆਫ ਕਰ ਦਿੰਦੇ ਹਾਂ। ਪਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ, ਸਾਡੇ ਵਿੱਚ ਜਿਹੜੇ ਅੱਜ ਦੇ ਸਾਡੇ ਮਹਿਮਾਨ ਨੇ ਸਰਦਾਰ ਸੁਖਦੀਪ ਸਿੰਘ ਜੀ, ਜਿਹੜੇ ਕਿ ਚੇਅਰਮੈਨ ਨੇ ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਦੇ, ਉਹ ਰਾਏਕੋਟ ਤੋਂ ਸਾਡੇ ਕੋਲ ਉਚੇਚੇ ਤੌਰ ਤੇ ਅੱਜ ਚੱਲ ਕੇ ਆਏ ਹਨ ਤੇ ਉਹ ਮਾਨਵ ਦੀ ਸੇਵਾ ਕਰਦੇ ਹਨ, ਇਨਸਾਨਾਂ ਦੀ ਸੇਵਾ ਕਰਦੇ ਹਨ, ਜਿਹੜੇ ਕਿ ਕੋਹੜੀ ਹੁੰਦੇ ਹਨ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਰਮਾਤਮਾ ਵੱਲੋਂ ਸੱਟ ਵੱਜਦੀ ਹੈ, ਕੋਈ ਉਹਨਾਂ ਦੇ ਸਿਰ ਦੇ ਵਿੱਚ ਕੀੜੇ ਪੈ ਜਾਂਦੇ ਨੇ, ਉਹਨਾਂ ਦੇ ਅੰਗਾਂ ਦੇ ਵਿੱਚ ਕੀੜੇ ਪੈ ਜਾਂਦੇ ਨੇ, ਉਹਨਾਂ ਦੀ ਸੇਵਾ ਕਰਦੇ ਆ। ਤੁਹਾਨੂੰ ਸੁਣ ਕੇ ਵੀ ਅਜੀਬ ਲੱਗ ਰਿਹਾ ਹੋਵੇਗਾ ਨਾ, ਪਰ ਉਹ ਆਪਣੇ ਹੱਥੀਂ ਉਹਨਾਂ ਦੀ ਸੇਵਾ ਕਰਦੇ। ਅਸੀਂ ਤਾਂ ਇਹ ਕਹਾਂਗੇ ਕਿ ਰੱਬ ਰੂਪੀ ਇਨਸਾਨ ਸਾਡੇ ਵਿੱਚ ਅੱਜ ਆ ਰਹੇ ਨੇ, ਅਸੀਂ ਉਹਨਾਂ ਨਾਲ ਅੱਜ ਰੂਬਰੂ ਹੋਏ। ਅੱਜ ਦੇ ਸਾਡੇ ਮੁੱਖ ਮਹਿਮਾਨ ਨੇ ਸਾਡੇ ਵਿੱਚ ਜੋ ਹਾਜ਼ਰ ਨੇ, ਵਿਰਾਜਮਾਨ ਨੇ, ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਾਵਾਂਗੇ, ਜੋ ਕਿ ਇੱਕ ਇਨਸਾਨ, ਅਸੀਂ ਉਹਨਾਂ ਨੂੰ ਇਨਸਾਨ ਨਹੀਂ, ਅਸੀਂ ਉਹਨਾਂ ਨੂੰ ਮਹਾ ਇਨਸਾਨ ਕਵਾਂਗੇ। ਇੱਕ ਪੁਰਸ਼ ਹੁੰਦਾ, ਇੱਕ ਮਹਾਪੁਰਸ਼ ਹੁੰਦਾ, ਅਸੀਂ ਮਹਾਪੁਰਸ਼ ਕਵਾਂਗੇ ਉਹਨਾਂ ਨੂੰ। ਕਿਉਂ? ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਕਿਸੇ ਨੂੰ ਛੋਟੀ ਜਿਹੀ ਸੱਟ ਲੱਗ ਜਾਂਦੀ ਹੈ ਹੱਥ ਤੇ, ਪੈਰ ਤੇ, ਤਾਂ ਅਸੀਂ ਉਹਨੂੰ ਦੇਖ ਕੇ ਥੋੜ੍ਹਾ ਜਿਹਾ ਮੂੰਹ ਬਣਾ ਲੈਂਦੇ ਹਾਂ। ਪਰ ਸਾਡੇ ਵਿੱਚ ਕੁਝ ਇੱਦਾਂ ਦੇ ਇਨਸਾਨ ਵੀ ਹਨ ਕਿ ਜਿਹੜੇ ਕਿ ਮੂੰਹ ਤਾਂ ਨਹੀਂ ਬਣਾਉਂਦੇ, ਉਹ ਡਾਕਟਰ ਨਾਲ ਵੀ ਉੱਪਰ ਨੇ। ਜੇ ਡਾਕਟਰ ਵੀ ਕਿਤੇ ਨਾ ਕਿਤੇ ਕਹਿ ਦਿੰਦਾ ਕਿ ਹਾਂ ਵੀ ਮੈਨੂੰ ਇਨਫੈਕਸ਼ਨ ਨਾ ਹੋ ਜਾਏ, ਹੱਥ ਲਾਉਣ ਤੋਂ ਕਤਰਾਉਂਦਾ ਹੈ। ਪਰ ਸਾਡੇ ਵਿੱਚ ਜਿਹੜੇ ਮਹਿਮਾਨ ਨੇ ਅੱਜ ਦੇ ਸਾਡੇ ਸਰਦਾਰ ਸੁਖਦੀਪ ਸਿੰਘ ਜੀ, ਉਹ ਇੱਦਾਂ ਦੇ ਇਨਸਾਨ ਨੇ, ਉਹ ਬਹੁਤ ਡਾਊਨ ਟੂ ਅਰਥ ਵੀ ਨੇ, ਉਹ ਇੱਦਾਂ ਦੇ ਇਨਸਾਨ ਨੇ ਕਿ ਜਿਹੜੇ ਕਿ ਸਭ ਦੀ ਸਹਾਇਤਾ ਕਰਦੇ ਨੇ। ਅਸੀਂ ਉਹਨਾਂ ਦੀ ਜ਼ੁਬਾਨੀ ਸਭ ਸੁਣਾਂਗੇ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਤੁਹਾਡਾ ਅੱਜ ਬਹੁਤ ਬਹੁਤ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ, The Kamal Bhatia Show ਚਾਹ ਦਾ ਪਿਆਲਾ ਡਿਜ਼ਾਇਰ ਦੇ ਨਾਲ।
ਧੰਨਵਾਦ।
ਸਰਦਾਰ ਸੁਖਦੀਪ ਸਿੰਘ ਜੀ, ਪਹਿਲੇ ਮੈਂ ਇਹਨਾਂ ਬਾਰੇ ਦੱਸ ਦਵਾਂ। ਸਰਦਾਰ ਸੁਖਦੀਪ ਸਿੰਘ ਜੀ ਨੂੰ ਜਦੋਂ ਸਾਡੇ ਸ਼ੋਅ ਬਾਰੇ ਪਤਾ ਲੱਗਿਆ ਤਾਂ ਇਹਨਾਂ ਨੇ ਗੱਲ ਕੀਤੀ ਛੋਟੀ ਜੀ, ਤਾਂ ਮੈਂ ਇਹਨਾਂ ਦੀ ਟੀਮ ਨੂੰ ਮਿਲਿਆ। ਜਦੋਂ ਮੈਂ ਇਹਨਾਂ ਦੀ ਟੀਮ ਨੂੰ ਮਿਲਿਆ ਤਾਂ ਮੇਰੇ ਕੋਲ ਰਿਹਾ ਨਹੀਂ ਗਿਆ ਜੀ, ਤੇ ਮੈਂ ਇਹਨਾਂ ਨੂੰ ਬੇਨਤੀ ਲਾਈ ਕਿ ਮੈਂ ਸਰ ਤੁਸੀਂ ਮੇਰੇ ਸ਼ੋਅ 'ਚ ਆਓ ਜੀ। ਸਰਦਾਰ ਸੁਖਦੀਪ ਸਿੰਘ ਜੀ, ਤੁਹਾਡਾ ਸਾਡੇ ਸ਼ੋਅ 'ਚ ਫਿਰ ਤੋਂ ਮੁੜ ਤੋਂ ਸਵਾਗਤ ਕਰਦੇ ਹਾਂ ਜੀ। ਜੀ ਸਭ ਤੋਂ ਪਹਿਲਾਂ ਸ਼ੋਅ ਸ਼ੁਰੂ ਕਰਾਂਗੇ ਜੀ, ਸ਼ੋਅ ਦਾ ਆਗਾਜ਼ ਕਰਾਂਗੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ
ਸਾਡੀ ਚਾਲੀਵੀਂ ਲੜੀ ਹੈ।
ਜੀ।
ਚਾਲੀਵੀਂ ਲੜੀ ਦੇ ਵਿੱਚ ਸਭ ਤੋਂ ਪਹਿਲੇ ਜੀ ਤੁਹਾਡੀ ਜੀਵਨੀ ਬਾਰੇ ਜਾਣਾਂਗੇ। ਸਰਦਾਰ ਜੀ, ਤੁਸੀਂ ਆਪਣੀ ਜੀਵਨੀ ਬਾਰੇ ਦੱਸੋ ਪਹਿਲੇ।
ਮੇਰਾ ਪਿੰਡ ਹੈਗਾ ਜੀ ਰਸੂਲਪੁਰ, ਤਹਿਸੀਲ ਹੈਗੀ ਹੈ ਜੀ ਆਪਣੇ ਅਹਿਮਦਗੜ੍ਹ ਅਤੇ ਜ਼ਿਲ੍ਹਾ ਮਲੇਰਕੋਟਲਾ, ਅਤੇ ਉਸ ਪਿੰਡ ਦਾ ਰਹਿਣ ਵਾਲਾ ਵਾਂ।
ਹਾਂਜੀ।
ਅਤੇ ਬਚਪਨ ਤੋਂ ਹੀ ਬਸ ਕੁਦਰਤੀ ਪਰਮਾਤਮਾ ਬਣੀ ਸੀਗਾ ਸੇਵਾ ਦੇ ਵੱਲੋਂ ਵੀ ਆਪਾਂ ਕੋਈ ਇਹੋ ਜਿਹੇ ਇਨਸਾਨਾਂ ਦੀ ਸੇਵਾ ਕਰੀਏ ਜਿਨ੍ਹਾਂ ਨੂੰ ਨਹੀਂ ਕੋਈ ਸਾਂਭਦਾ।
ਹੂੰ
ਤਾਂ ਪਰਮਾਤਮਾ ਨੇ ਕਿਰਪਾ ਕੀਤੀ ਗੁਰੂ ਰਾਮਦਾਸ ਜੀ ਨੇ, ਅਤੇ ਜੋ ਕਿ ਆਪਣੇ Manav Sewa Uttam Sewa Society register, ਜੋ ਕਿ ਵੀਰਾਂ ਬਜ਼ੁਰਗਾਂ ਬੇਸਹਾਰਾ ਦੀ ਸੇਵਾ ਕਰਦੀ ਆ, ਅਤੇ ਉਹ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਆਲੇ ਦੁਆਲੇ ਦੇ ਪਿੰਡਾਂ ਦੇ ਸਹਿਯੋਗ ਨਾਲ ਸੇਵਾ ਸੰਭਾਲ ਉਹਨਾਂ ਦੀ ਉੱਥੇ ਹੋ ਰਹੀ ਹੈ ਜੀ।
ਹਾਂਜੀ। ਸੋ ਸਰਦਾਰ ਜੀ, ਤੁਹਾਨੂੰ ਕਿਵੇਂ ਲੱਗਿਆ ਕਿ ਮੈਨੂੰ ਇੱਕ ਸੁਸਾਇਟੀ ਖੋਲ੍ਹਣੀ ਚਾਹੀਦੀ ਹੈ, ਸੁਸਾਇਟੀ ਬਣਾਉਣੀ ਚਾਹੀਦੀ ਹੈ, ਤੇ ਤੁਹਾਡੇ ਵਿੱਚ ਸੁਸਾਇਟੀ ਦੀ ਟੀਮ ਦੇ ਕਿੰਨੇ ਮੈਂਬਰ ਹਨ, ਇਹ ਵੀ ਦੱਸ ਦਿਓ ਨਾਲ ਹੀ।
ਸਾਡੇ ਟੀਮ ਮੈਂਬਰ ਹੈਗੇ ਨੇ ਤਕਰੀਬਨ ਦਸ ਮੈਂਬਰ ਨੇ, ਜੋ ਮੇਰੇ ਨਾਲ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਨੇ ਹਰ ਸਮੇਂ। ਅਤੇ ਇਹ ਬਣਾਉਣ ਦਾ ਸਿਸਟਮ ਕਿੱਦਾਂ ਹੋਇਆ ਜੀ, ਕਿਵੇਂ ਬਣੀ ਸੰਸਥਾ ਇਹ? ਅਸੀਂ ਇੱਕ ਰਸਤੇ ਦੇ ਵਿੱਚ ਰਾਤ ਜਾ ਰਹੇ ਸੀਗੇ, ਮੇਰੇ ਨਾਲ ਇੱਕ ਮੁੰਡਾ ਹੋਰ ਆ ਵੀਰ ਮੇਰਾ। ਰਸਤੇ ਵਿੱਚ ਜਾਂਦੇ ਜਾਂਦੇ ਸਾਨੂੰ ਇੱਕ ਵੀਰ ਮਿਲਿਆ ਜੋ ਕਿ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਫੁੱਟਪਾਥ 'ਤੇ ਬੈਠਾ ਸੀਗਾ ਅਤੇ ਕੱਪੜੇ ਵੀ ਪੂਰੇ ਨਹੀਂ ਪ੍ਰੋਪਰ ਪਾਏ ਹੋਏ ਸੀ ਉਹਦੇ।
ਹਾਂਜੀ। ਹੂੰ ਹੂੰ ਅੱਛਾ ਜੀ।
ਜਦੋਂ ਪ੍ਰੋਪਰ ਕੱਪੜੇ ਨਹੀਂ ਪਾਏ ਹੋਏ ਸੀਗੇ, ਜਦੋਂ ਉਹਦੇ ਕੋਲੇ ਗਏ, ਅਸੀਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਕਿਸ ਬੇਸ 'ਤੇ ਕਿਵੇਂ ਬੈਠਾ ਵਾਂ?
ਹੂੰ
ਥੋੜ੍ਹਾ ਹਿੰਦੀ ਬੋਲਦਾ ਸੀ ਬੰਦਾ ਜੀ ਉਹ, ਅਤੇ ਸ਼ਾਇਦ ਯੂਪੀ ਬਿਹਾਰ ਦਾ ਹੋਵੇ।
ਅੱਛਾ ਜੀ।
ਅਤੇ ਜਦੋਂ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਮੇਰੇ ਜਿਹੜੇ ਕੋਈ ਹੈ ਨਹੀਂ ਮੇਰਾ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ।
ਹੂੰ ਹੂੰ
ਚਲੋ ਅਸੀਂ ਉਸ ਸੜਕ ਦੇ ਉੱਪਰੋਂ ਜਦੋਂ ਆਪਾਂ ਰਸਤੇ ਦੇ ਵਿੱਚ ਕੋਈ ਮਿਲਿਆ ਰੇਹੜੀ ਵਾਲਾ, ਅਸੀਂ ਉਹ ਖਾਣ ਪੀਣ ਨੂੰ ਲੈ ਕੇ ਦਿੱਤਾ। ਉਸ ਤੋਂ ਬਾਅਦ ਖਾਣ ਪੀਣ ਨੂੰ ਲੈਣ ਤੋਂ ਬਾਅਦ ਜਦੋਂ ਅਸੀਂ ਅੱਗੇ ਚਲੇ ਗਏ, ਉਹਨੂੰ ਖ ਫੜਾ ਕੇ ਸਮਾਨ ਵੀ ਤੂੰ ਖਾ ਪੀ, ਹੈ ਨਾ।
ਹੂੰ।
ਉਸ ਤੋਂ ਬਾਅਦ ਮੇਰੇ ਨਾਲ ਦਾ ਬ੍ਰਦਰ ਮੈਨੂੰ ਕਹਿੰਦਾ, ਯਾਰ ਵੀ ਇਹਦੇ ਕੱਪੜੇ ਵੀ ਹੈ ਨਹੀਂ ਵਿਚਾਰੇ ਦੇ ਤਨ 'ਤੇ, ਵੀ ਕੱਪੜੇ ਵੀ ਲੈ ਕੇ ਦਈਏ।
ਹੂੰ।
ਅਤੇ ਅਸੀਂ ਦੋਨਾਂ ਭਰਾਵਾਂ ਨੇ ਕੱਪੜੇ ਲਿਆ ਕੇ ਦਿੱਤੇ। ਕੱਪੜੇ ਲਿਆਉਣ ਤੋਂ ਬਾਅਦ ਉਸ ਵੀਰ ਦੇ ਕੱਪੜੇ ਪਾਏ। ਕੱਪੜੇ ਪਾਉਣ ਤੋਂ ਬਾਅਦ ਬੜਾ ਮਨ ਖੁਸ਼ ਹੋਇਆ ਉਹ ਬੰਦੇ ਦਾ, ਸਾਨੂੰ ਦੁਆਵਾਂ ਦੇਵੇ, ਆਸ਼ੀਰਵਾਦ ਦੇਵੇ। ਅਤੇ ਫਿਰ ਕਰਦੇ ਕਰਾਉਂਦੇ ਜੀ ਅਸੀਂ, ਮੈਨੂੰ ਵੀਰ ਕਹਿੰਦਾ ਵੀ ਆਪਾਂ ਵੀਡੀਓ ਪਵਾਈਏ ਇਹਦੀ ਬੰਦੇ ਦੀ, ਵੀ ਯਾਰ ਇਨਸਾਨੀਅਤ ਦੇ ਤੌਰ 'ਤੇ ਵੀ ਕੋਈ ਨਿੰਗਦਾ ਕਰਦਾ ਵੀ ਇਸ ਤਰ੍ਹਾਂ ਤੁਹਾਨੂੰ ਕੋਈ ਇਨਸਾਨ ਮਿਲਦਾ ਵਾ ਤਾਂ ਉਹਦੀ ਸੇਵਾ ਸੰਭਾਲ ਕਰੋ।
ਹੂੰ। ਬਿਲਕੁਲ ਬਿਲਕੁਲ। ਤੇ ਸਰ, ਤੁਸੀਂ ਇਹ ਵੀ ਦੇਖਦੇ ਹੋ ਕਿ ਕਿ ਸੱਚੀ ਗਰੀਬ ਹੈ ਕਿ ਨਹੀਂ ਗਰੀਬ, ਕੋਈ ਉਹਨੂੰ ਟੈਲੀ ਕਰਦੇ ਹੋ, ਕ੍ਰੋਸ ਚੈਕਿੰਗ ਕਰਦੇ ਹੋ?
ਹਾਂਜੀ, ਕਰਦੇ ਹਾਂ ਜੀ। ਵੈਸੇ ਤਾਂ ਸਾਨੂੰ ਮਿਲਦੇ ਹੀ ਬੰਦੇ ਇਹੋ ਜਿਹੇ ਨੇ ਵੀਰ ਭਰਾ, ਜੋ ਕਿ ਸੜਕਾਂ ਦੇ ਬੇਸਹਾਰਾ ਜਾਂ ਕਿਸੇ ਦੇ ਕੱਚ 'ਤੇ ਲੱਤਾਂ ਦੇ ਕੱਚ ਦੇ ਟੁਕੜੇ ਬੜੇ ਹੋਏ ਸੀਗੇ, ਜਾਂ ਕਿਸੇ ਦੇ ਸਿਰ ਦੇ ਵਿੱਚ ਕੀੜੇ, ਜਾਂ ਕਈਆਂ ਦੇ ਵਿਚਾਰਿਆਂ ਦੇ ਹੱਥ ਮਤਲਬ ਖਤਮ ਕੀਤੇ ਪਏ ਕੀੜਿਆਂ ਨੇ ਜੀ।
ਹੂੰ ਹੂੰ।
ਅਸੀਂ ਇੱਕ ਫਿਰੋਜ਼ਪੁਰ ਤੋਂ ਲੈ ਕੇ ਆਏ ਸੀਗੇ ਵੀਰ, ਜੋ ਕਿ ਉਹਦਾ ਨਾਮ ਕਾਲਾ ਸੀਗਾ ਜੀ।
ਅੱਛਾ ਜੀ।
ਕੁਛ ਟਾਈਮ ਬਾਅਦ ਦੱਸਿਆ ਮੇਰਾ ਨਾਂ ਕਾਲਾ ਵਾ। ਉਹ ਸੜਕ 'ਤੇ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਪਿਆ ਸੀਗਾ। ਫਿਰੋਜ਼ਪੁਰ ਤੋਂ ਜਦੋਂ ਬੰਦੇ ਨੇ ਸਾਨੂੰ ਫੋਨ ਕੀਤਾ, ਉੱਥੇ ਅਸੀਂ ਗਏ ਤਾਂ ਦੇਖ ਕੇ ਸਾਡੀਆਂ ਅੱਖਾਂ ਦੇ ਵਿੱਚੋਂ ਰੋਣ ਆ ਗਿਆ ਵੀ ਅੱਜ ਦਾ ਇਨਸਾਨ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਵਾ।
ਹੂੰ ਹੂੰ।
ਜਦੋਂ ਉੱਥੇ ਗਏ, ਦੇਖਿਆ ਉਹਦਾ ਹੱਥ ਸਾਰਾ ਸਾਰਾ ਮਤਲਬ ਖਾਧਾ ਪਿਆ ਕੀੜਿਆਂ ਨੇ ਜੀ।
ਇਨਸਾਨਾਂ ਨੂੰ ਵੀ ਕੀੜੇ ਪੈਂਦੇ ਜੀ?
ਕੀੜੇ ਪੈਂਦੇ ਨੇ ਜੀ।
ਜਿੱਦਾਂ ਕਹਿੰਦੇ ਸੀ ਤੇਰੇ ਕੀੜੇ ਪੈਣ, ਜਿੱਦਾਂ ਕਿੱਦਾਂ ਉੱਦਾਂ ਦੇ ਕੀੜੇ ਕਹਿੰਦੇ ਸੀ?
ਹਾਂਜੀ ਹਾਂਜੀ, ਕੀੜੇ।
ਉਹ ਕਿਉਂ ਪੈ ਜਾਂਦੇ ਆ?
ਕੀੜੇ ਦਿਮਾਗੀ ਅਪਸੈਟ ਸੀ ਕੋਈ ਬੰਦਾ।
ਅੱਛਾ ਜੀ।
ਦਿਮਾਗੀ ਅਪਸੈਟ ਹੋਣ ਤੋਂ ਬਾਅਦ ਨਹੀਂ ਸੂਝ ਬੂਝ ਰਹੀ ਜੀ, ਮਤਲਬ ਗੰਦੇ ਹੱਥ ਲੱਗਦੇ ਨੇ ਜਾਂ ਕਿਤੋਂ ਵੀ ਲਾ ਲਓ, ਜਾਣੀ ਇਨਫੈਕਸ਼ਨ ਹੋ ਗਈ ਜੀ।
ਇਨਫੈਕਸ਼ਨ, ਇਨਫੈਕਸ਼ਨ ਜਿਹਨੂੰ ਕਹਿੰਦੇ। ਹਾਂਜੀ
ਅਤੇ ਜਦੋਂ ਅਸੀਂ ਲੈ ਕੇ ਆਏ, ਰਾਹ ਦੇ ਵਿੱਚ ਬਹੁਤ ਹੀ ਮੁਸ਼ਕਲ ਨਾਲ ਲੈ ਕੇ ਆਏ, ਯਾਨੀ ਇੰਨੀ ਬਦਬੂ ਮਾਰਦੀ ਸੀ ਉਹ ਬੰਦੇ ਦੇ।
ਹਾਂਜੀ ਹਾਂਜੀ।
ਅਤੇ ਸਾਨੂੰ ਆ ਚਲੋ ਪਰਮਾਤਮਾ ਵੱਲੋਂ ਨਹੀਂ ਆਉਂਦੀ ਸੀ ਬਦਬੂ।
ਹੂੰ ਹੂੰ ਹੂੰ।
ਅਤੇ ਲਿਆਂਦਾ, ਲਿਆਉਣ ਤੋਂ ਬਾਅਦ ਉਹਦਾ ਇਲਾਜ ਹੋਇਆ ਪ੍ਰੋਪਰ।
ਕਿਉਂਕਿ ਸਰ, ਤੁਹਾਡਾ ਧਿਆਨ ਜਿਹੜਾ ਨਾ, ਤੁਹਾਡਾ ਧਿਆਨ ਬਦਬੂ ਵੱਲ ਨਹੀਂ, ਤੁਹਾਡਾ ਧਿਆਨ ਸੇਵਾ ਵੱਲ ਹੈ, ਤਾਂ ਹੀ ਤੁਹਾਨੂੰ ਬਦਬੂ ਆਈ ਜੀ।
ਸੇਵਾ ਵੱਲ ਜੀ, ਹਾਂਜੀ, ਇਨਸਾਨੀਅਤ ਦੀ ਸੇਵਾ ਜੋ ਆਪਾਂ ਨੂੰ ਹਰ ਇੱਕ ਨੂੰ ਕਰਨੀ ਚਾਹੀਦੀ ਆ।
ਹਾਂਜੀ, ਇਨਸਾਨ। ਹਾਂਜੀ ਹਾਂਜੀ।
ਜ਼ਰੂਰੀ ਨਹੀਂ ਵੀ ਆਪਾਂ ਸੰਸਥਾ ਬਣਾ ਕੇ ਕਰੀਏ, ਕਿਸੇ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ।
ਹੂੰ ਹੂੰ।
ਕੋਈ ਗਰੀਬ ਦੀ ਕੁੜੀ ਦਾ ਵਿਆਹ ਕਰਨਾ ਜਾਂ ਕਿੱਦਾਂ ਵੀ ਕੋਈ ਨਹੀਂ ਹੈਗਾ ਜਿਹਦਾ ਹੈ ਨਾ ਜੀ, ਉਹ ਬੰਦੇ ਦੀ ਆਪਾਂ ਸੇਵਾ ਕਰੀਏ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਉਹ ਬੰਦਾ ਲਿਆਂਦਾ, ਲਿਆਉਣ ਤੋਂ ਬਾਅਦ ਜਦੋਂ ਦੇਖਿਆ ਉਹਦੇ ਤਕਰੀਬਨ ਛੇ ਮਹੀਨੇ ਇਲਾਜ ਚੱਲਿਆ।
ਹੂੰ।
ਇਲਾਜ ਚੱਲਣ ਤੋਂ ਬਾਅਦ ਜਮਾਂ ਸੈੱਟ ਹੋ ਗਿਆ ਉਹ।
ਤੇ ਸਰ, ਇਲਾਜ ਕਿੱਥੇ ਕਰਾਇਆ ਸੀ?
ਇਲਾਜ ਇਸ ਸੰਸਥਾ ਦੇ ਵਿੱਚ ਹੀ ਮੇਰੇ ਨਾਲ ਦੋ ਵੀਰ ਨੇ, ਡਾਕਟਰ ਨੇ, ਆਰ ਐਮ ਪੀ ਡਾਕਟਰ, ਉਹਨਾਂ ਨੇ ਆਪ ਮੇਰੇ ਨਾਲ ਲੱਗ ਕੇ।
ਅੱਛਾ, ਡਾਕਟਰ ਨੇ, ਠੀਕ ਹੈ। ਮਤਲਬ ਡਾਕਟਰ ਵੀ ਤੁਹਾਡੀ ਆਪਣੀ ਟੀਮ ਵਿੱਚ ਹੀ ਨੇ?
ਆਪਣੀ ਟੀਮ ਦੇ ਵਿੱਚ ਨਹੀਂ ਦੋ ਨਹੀਂ, ਹੋਸਪਿਟਲ ਨਹੀਂ, ਆਰ ਐਮ ਪੀ ਡਾਕਟਰ ਜੋ ਆਪਣੇ ਪਿੰਡਾਂ ਦੇ ਵਿੱਚ ਆਰ ਐਮ ਪੀ ਡਾਕਟਰ ਕਹਿੰਦੇ ਨੇ, ਉਹ ਵੀਰ ਨੇ, ਉਹ ਮੇਰੇ ਨਾਲ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਨੇ, ਸੇਵਾ ਕਰਦੇ ਬਿਨਾਂ ਫੀਸ ਤੋਂ ਜੀ।
ਤੁਸੀਂ ਹਸਪੀਟਲ ਬਣਾਇਆ ਹੋਇਆ ਤੁਸੀਂ? ਠੀਕ ਹੈ। ਅੱਛਾ, ਸੇਵਾ ਕਰਦੇ ਨੇ ਬਿਨਾਂ ਕਿਸੇ ਫੀਸ ਤੋਂ? ਜਿਵੇਂ ਕਿ ਅੱਜ ਦੇ ਦੌਰ ਦੇ ਵਿੱਚ ਡਾਕਟਰ ਕਾਫੀ ਜ਼ਿਆਦਾ ਫੀਸ, ਮੋਟੀ ਫੀਸ ਵੀ ਲੈਂਦੇ ਨੇ ਕਈ ਡਾਕਟਰ, ਤੇ ਉਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਫ੍ਰੀ ਦੀ ਸੇਵਾ ਵੀ ਕੋਈ ਕਰ ਰਿਹਾ ਜੀ, ਇਹ ਬਹੁਤ ਵੱਡੀ ਗੱਲ ਹੈ ਜੀ ਇਨਸਾਨੀਅਤ ਦੇ ਨਾਮ ਦੇ ਉੱਤੇ।
ਹਾਂਜੀ ਹਾਂਜੀ
ਮਤਲਬ ਬਹੁਤ ਹੀ ਅਜੇ ਇਹਦੇ ਵਾਸਤੇ ਮੇਰੇ ਕੋਲ ਸ਼ਬਦ ਨਹੀਂ ਮੈਨੂੰ ਮਿਲ ਰਹੇ।
ਹਾਂਜੀ
ਮੈਂ ਫਿਰ ਵੀ ਸਿਰਫ ਮੈਂ ਇੱਕ ਹੀ ਚੀਜ਼ ਕਹਾਂਗਾ, ਸੁਖਦੀਪ ਜੀ, ਤੁਹਾਨੂੰ ਸੈਲੂਟ ਹੈ ਜੀ, ਤੁਹਾਡੀ ਪੂਰੀ ਟੀਮ ਨੂੰ ਸੈਲੂਟ ਹੈ।
ਹਾਂਜੀ, ਚਲੋ ਪਰਮਾਤਮਾ ਦੀ ਸੇਵਾ ਲਈ ਹੈ ਜੀ।
ਇਹਨਾਂ ਨੂੰ ਇਹ ਬਹੁਤ ਵੱਡੀ ਵੱਡੀ ਸੇਵਾ ਕਰ ਰਹੇ ਨੇ।
ਸੋ ਸੁਖਦੀਪ ਜੀ, ਹੁਣ ਗੱਲ ਕਰਦੇ ਹਾਂ ਜੀ ਰੱਬ ਰੂਪੀ ਮਾਂ-ਬਾਪ ਬਾਰੇ, ਕਿਉਂਕਿ ਜਿਵੇਂ ਕਿ ਸਾਡਾ ਇਹ ਜੀਵਨ ਹੈ, ਤੁਸੀਂ ਲੋਕਾਂ ਨੂੰ ਨਵਾਂ ਜੀਵਨ ਦਿੰਦੇ ਹੋ, ਪਰ ਸਾਡੀ ਜੀਵਨੀ ਦੇ ਵਿੱਚ ਸਭ ਤੋਂ ਵੱਡੇ ਜਿਹੜੇ ਮਹਾਨ ਹੁੰਦੇ ਨੇ ਰੱਬ ਰੂਪੀ, ਰੱਬ ਤੋਂ ਵੀ ਉੱਪਰ ਅਸੀਂ ਕਹਿ ਸਕਦੇ ਮਾਂ-ਬਾਪ।
ਹਾਂਜੀ ਹਾਂਜੀ ਜੀ, ਮਾਂ ਬਾਪ।
ਅਸੀਂ ਗੱਲ ਮਾਂ-ਬਾਪ ਦੀ ਕਰਾਂਗੇ ਜੀ।
ਹਾਂਜੀ, ਮੇਰੇ ਪਿਤਾ ਜੀ ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ, ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਸੀਗੇ।
ਅਲਵਿਦਾ ਕਹਿ ਕੇ।
ਤੇ ਅਸੀਂ ਚਾਰ ਭਰਾ ਵਾਂ, ਦੋ ਭਰਾ ਸਾਡੇ ਮੇਰੇ ਵਿਆਹੇ ਹੋਏ ਸੀਗੇ, ਮੈਰਿਜ ਹੋਈ ਹੋਈ ਸੀ ਉਹਨਾਂ ਦੀ।
ਅੱਛਾ ਜੀ।
ਦੋ ਭਰਾ ਵਾਂ ਜਿਹੜੇ ਅਸੀਂ ਰਹਿੰਦੇ ਸੀ ਵਿਆਹ ਹੋਣ ਤੋਂ, ਤੇ ਦੂਜੇ ਭਰਾ ਦਾ ਵੀ ਮੈਰਿਜ ਬਾਅਦ ਦੇ ਵਿੱਚ ਹੋਈ ਆ, ਮੇਰੀ ਵੀ।
ਹੂੰ
ਤੇ ਸ਼ੁਰੂ ਤੋਂ ਹੀ ਪਰਮਾਤਮਾ ਬੰਨੀਓ, ਮਤਲਬ ਮਾਤਾ ਨੇ ਜਾਂ ਪਿਤਾ ਨੇ ਸਾਨੂੰ ਪਰਮਾਤਮਾ ਦੇ ਲੜ ਲਾ ਕੇ ਰੱਖਿਆ, ਗੁਰਬਾਣੀ ਦੇ ਨਾਲ ਜੋੜ ਕੇ ਰੱਖਿਆ।
ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਸਾਡੇ ਇੱਕ ਮੇਰੀ ਭੈਣ ਆ ਜੀ ਪਿੰਡ ਆਂਡਰੂ ਦੇ ਵਿੱਚ,
ਹੂੰ ਹੂੰ
ਉੱਥੇ ਗਏ ਤਾਂ ਮਤਲਬ ਉੱਥੇ ਉਹਨਾਂ ਦੇ ਜਿਹੜੀ ਸੱਸ ਤੇ ਸਹੁਰਾ ਸਾਲ ਦੇ ਵਿੱਚ ਗੁਜ਼ਰ ਗਏ ਜੀ।
ਅੱਛਾ ਜੀ।
ਉਸ ਤੋਂ ਬਾਅਦ ਛੇ ਮਹੀਨੇ ਬਾਅਦ ਸਾਡੇ ਮੇਰੇ ਪ੍ਰਾਹੁਣਾ ਸਾਡਾ ਜਮਾਈ, ਉਹ ਵੀ ਇਸ ਦੁਨੀਆ ਨੂੰ ਛੱਡ ਕੇ ਚਲਿਆ ਗਿਆ। ਡੇਢ ਸਾਲ ਦੇ ਵਿੱਚ ਤਿੰਨ ਮੌਤਾਂ ਹੋਈਆਂ। ਤਿੰਨ ਮੌਤਾਂ ਹੋਣ ਤੋਂ ਬਾਅਦ ਜੋ ਬੱਚੇ ਸੀ ਮੇਰੀ ਭੈਣ ਦੇ, ਛੋਟੇ ਬੱਚੇ ਸੀਗੇ। ਉਸ ਤੋਂ ਬਾਅਦ ਮੇਰੇ ਪਰਿਵਾਰ ਨੇ, ਮੇਰੇ ਭਰਾਵਾਂ ਨੇ, ਮੇਰੀ ਮੈਰਿਜ ਹੋ ਗਈ ਸੀ, ਮੇਰਾ ਇੱਕ ਛੋਟਾ ਬੱਚਾ ਸੀ ਤਕਰੀਬਨ ਚਾਰ ਕੁ ਸਾਲ ਦਾ।
ਹੂੰ ਹੂੰ
ਤੇ ਮੇਰੀ ਭਰਾਵਾਂ ਨੇ, ਮੇਰੀ ਮਾਤਾ ਨੇ ਕਹਿੰਦੇ ਵੀ ਹੁਣ ਆਪਣੇ ਦੇ ਮੁਸੀਬਤ ਆ, ਆਪਾਂ ਮੇਰੀ ਡਿਊਟੀ ਲਾ ਦੀ, ਤੁਸੀਂ ਉਸ ਭੈਣ ਦੇ ਕੋਲੇ ਰਹਿਣਾ ਪੈਣਾ ਤੈਨੂੰ, ਵੀ ਬੱਚੇ ਛੋਟੇ ਨੇ, ਵੀ ਹੋਰ ਚਾਚਾ ਤਾਇਆ ਕੋਈ ਸਕਾ ਹੈ ਨਹੀਂ ਗਾ। ਉੱਥੇ ਗਿਆ, ਉਸ ਉੱਥੇ ਜਾਣ ਤੋਂ ਬਾਅਦ ਡੇਢ ਸਾਲ ਅਸੀਂ ਉੱਥੇ ਭੈਣ ਦੇ ਕੋਲੇ ਰਹੇ, ਉਹਨਾਂ ਦੇ ਬੱਚੇ ਨੂੰ ਪੜ੍ਹਾਇਆ।
ਅੱਛਾ ਜੀ।
ਉਸ ਤੋਂ ਬਾਅਦ ਉਹਨਾਂ ਦਾ ਮਤਲਬ ਬੱਚੇ ਵਿਆਹੇ, ਉਹਨਾਂ ਦਾ ਮਕਾਨ ਬਣਾ ਕੇ ਦਿੱਤਾ ਨਵੇਂ ਸਿਰਿਓਂ, ਅਤੇ ਉੱਥੇ ਉਹਨਾਂ ਦਾ ਬੱਚਾ ਵਿਆਹਿਆ।
ਹੂੰ
ਅਤੇ ਪਰਮਾਤਮਾ ਮੈਨੂੰ ਪਹਿਲਾਂ ਤੋਂ ਹੀ ਕੁਦਰਤੀ ਜ਼ਿੰਮੇਵਾਰੀਆਂ ਪਈਆਂ ਹੋਈਆਂ ਨੇ ਜੀ। ਅਤੇ ਉੱਥੋਂ ਬਸ ਇਸ ਤਰ੍ਹਾਂ ਹੌਲੀ ਹੌਲੀ ਦੁਕਾਨ ਵੀ ਹੈ ਜੀ ਮੇਰੀ, ਉੱਥੇ ਦੁਕਾਨ ਕਰਦੇ ਕਰਦੇ ਲੋਕਾਂ ਨਾਲ ਵਧੀਆ ਪ੍ਰੇਮ ਆ, ਅਤੇ ਉੱਥੋਂ ਹੌਲੀ ਹੌਲੀ ਜਿਵੇਂ ਤੁਹਾਨੂੰ ਦੱਸਿਆ ਵੀ ਸੰਸਥਾ ਦੇ ਨਾਲ ਹੀ ਜੁੜ ਗਏ।
ਹਾਂਜੀ ਹਾਂਜੀ। ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ। ਜਿਵੇਂ ਕਿ ਸਿੱਖਾਂ ਦੇ ਬਾਰੇ ਸੁਣਿਆ ਹੁੰਦਾ ਹੈ, ਅਸੀਂ ਸੁਣਿਆ ਵੀ ਦੇਖਦੇ ਹੀ ਹਾਂ, ਸਭ ਨੂੰ ਪਤਾ ਹੈ ਕਿ ਸਿੱਖ ਕਿੰਨੀ ਸੇਵਾ ਕਰਦੇ ਨੇ, ਪਰ ਇਹ ਤਾਂ ਬਹੁਤ ਜ਼ਿਆਦਾ ਮਹਾਨ ਸੇਵਾ ਕਰ ਰਹੇ ਨੇ। ਤੋ ਸਰਦਾਰ ਜੀ, ਤੁਹਾਨੂੰ ਕਿਵੇਂ ਲੱਗਿਆ ਕਿ ਮੈਨੂੰ ਇਹ ਕਰਨਾ ਚਾਹੀਦਾ? ਮੈਂ ਪਹਿਲੇ ਜਾਣਨਾ ਚਾਹਾਂਗਾ, ਸਾਡੇ ਦਰਸ਼ਕ ਜਾਣਨਾ ਚਾਹਣਗੇ ਕਿ ਤੁਹਾਡੀ ਪੜ੍ਹਾਈ ਕਿੰਨੀ ਕੀਤੀ ਹੋਈ ਹੈ, ਕਿ ਉਹ ਬਾਅਦ ਚੋਂ ਤੁਹਾਨੂੰ ਲੱਗਿਆ ਕਿਵੇਂ ਕਿ ਮੈਨੂੰ ਇਹ ਸੰਸਥਾ ਖੋਲ੍ਹਣੀ ਚਾਹੀਦੀ ਹੈ?
ਹਾਂਜੀ, ਪੜ੍ਹਾਈ ਤਾਂ ਮੇਰੀ ਥੋੜ੍ਹੀ ਕੀਤੀ, ਮੈਂ ਅੱਠ ਪਾਸ ਹਾਂ ਸਿਰਫ,
ਫਿਰ ਵੀ ਇੰਨਾ ਵੱਡਾ ਦਿਮਾਗ ਰੱਖਦੇ ਹੋ।
ਦਿਮਾਗ ਪਰਮਾਤਮਾ ਬਣੀ ਹੋਈ ਹੈ ਜੀ।
ਹਾਂਜੀ।
ਅਤੇ ਮੈਂ ਨਾ ਕੀ ਕੀਤਾ ਜੀ, ਅੱਠ ਪੜ੍ਹਨ ਤੋਂ ਬਾਅਦ ਨਾ ਅਸੀਂ ਪਿੰਡ ਸਾਡੇ ਅੱਠ ਤੱਕ ਹੀ ਸਕੂਲ ਸੀਗਾ, ਉਸ ਤੋਂ ਬਾਅਦ ਮੈਨੂੰ ਸਪਾਰ ਪੜ੍ਹਨਾ ਪੈਣਾ ਸੀਗਾ।
ਅੱਛਾ ਜੀ। ਠੀਕ ਹੈ।
ਮੈਂ ਛੋਟਾ ਹੁੰਦਾ ਨਾ ਥੋੜ੍ਹਾ ਜਿਹਾ ਤੁਤਲਾ ਕਾਫੀ ਬੋਲਦਾ ਸੀ, ਮੈਨੂੰ ਆਵਾਜ਼ ਸਾਫ਼ ਨਹੀਂ ਸੀ ਮੇਰੀ, ਜਿਵੇਂ ਆਪਾਂ ਕਹਿੰਦਾ ਬੰਦਾ ਤੁਤਲਾ ਬੋਲਦਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਉਸ ਚੀਜ਼ ਤੋਂ ਜੱਕ ਦੇ ਮਾਰੇ ਨੇ ਮੈਂ ਮਤਲਬ ਕੰਮ ਕਾਰ 'ਤੇ ਲੱਗ ਗਿਆ, ਕੰਮ ਸਿੱਖਣ ਲੱਗ ਗਿਆ। ਜੱਟ ਜ਼ਿਮੀਂਦਾਰਾਂ ਦੀ ਜ਼ਮੀਨ ਹੈਗੀ ਆ, ਪਰਮਾਤਮਾ ਸਭ ਕੁਛ ਆ, ਪਰ ਮੈਂ ਇਹ ਸੀ ਮੈਂ ਵਿਹਲਾ ਨਹੀਂ ਰਹਿਣਾ ਚਾਹੁੰਦਾ।
ਠੀਕ ਹੈ ਜੀ। ਹੂੰ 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 ਤੇ ਤੁਸੀਂ ਇਹ ਕੰਮ ਹੁਣ ਕਿਹੜਾ ਕਰਦੇ ਹੋ ਨਾਲ?
ਹਾਂਜੀ। ਹੁਣ ਮੇਰਾ ਜੀ ਬਿਜਲੀ ਦਾ, ਜਿਵੇਂ ਆਪਾਂ ਕਹਿ ਦਈਏ ਪਲੰਬਰ ਦਾ, ਮਨੀ ਟ੍ਰਾਂਸਫਰ ਦਾ ਕੰਮ ਹੈ ਜੀ ਮੇਰਾ।
ਅੱਛਾ, ਸਾਰੇ ਕਰ ਦਿੰਦੇ ਹੋ, ਆਲ ਰਾਊਂਡਰ।
ਸਾਰੇ ਹੀ ਆਲ ਓਵਰ ਹਾਰਡਵੇਅਰ ਦਾ, ਜੋ ਪਿੰਡਾਂ ਦੇ ਵਿੱਚ ਹਰ ਇੱਕ ਚੀਜ਼ ਦੀ ਸਹੂਲਤ ਚਾਹੀਦੀ, ਉਹ ਹਰ ਇੱਕ ਚੀਜ਼ ਦੀ ਸਹੂਲਤ ਉਸ ਪਿੰਡ ਦੇ ਵਿੱਚ ਹੈਗੀ ਆ।
ਠੀਕ ਠੀਕ ਠੀਕ। ਅੱਛਾ ਜੀ, ਫਿਰ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਕਿ ਮੈਨੂੰ ਇਹ ਵਾਲੀ ਸੇਵਾ ਕਰਨੀ ਚਾਹੀਦਾ?
ਹਾਂਜੀ।
ਤੁਸੀਂ ਪਹਿਲੇ ਮੈਨੂੰ ਗੱਲ ਦੱਸੀ, ਉਹ ਤੋਂ ਮਹਿਸੂਸ ਹੋਇਆ ਤੁਹਾਨੂੰ?
ਹੁਣ ਉਸ ਚੀਜ਼ ਤੋਂ ਮਹਿਸੂਸ ਹੋਇਆ ਜੀ, ਜਦੋਂ ਅਸੀਂ ਉੱਥੇ ਗਏ, ਇਨਸਾਨੀਅਤ ਦੇ ਨਾਂ 'ਤੇ ਅਸੀਂ ਦੇਖਿਆ ਉਹ ਬੰਦਾ ਭੁੱਖਾ ਭਾਣਾ, ਅਤੇ ਮੈਨੂੰ ਵੀਰ ਕਹਿੰਦਾ ਵੀਡੀਓ ਪਾ, ਆਪਾਂ ਨੈੱਟ 'ਤੇ ਪਾਉਣੀ ਆ।
ਹਾਂਜੀ। ਹੂੰ ਹੂੰ
ਮੈਂ ਕਿਹਾ ਜੀ ਯਾਰ ਇਹ ਚੀਜ਼ ਦੇ ਵਿੱਚ ਆਪਾਂ ਇੱਕ ਕੇਲੇ ਜਾਂ ਮਤਲਬ ਕੱਪੜੇ ਲੈ ਕੇ ਆਪਾਂ ਨੈੱਟ 'ਤੇ ਪਾਈਏ ਤਾਂ ਸੋਹਣੀ ਨਹੀਂ ਹੈਗੀ, ਆਪਾਂ ਨੂੰ ਸ਼ੋਭਾ ਨਹੀਂ ਦਿੰਦਾ।
ਹੂੰ ਹੂੰ ਹੂੰ।
ਉਹ ਕਹਿੰਦਾ ਵੀਰਾ ਮੈਨੂੰ ਕਹਿੰਦਾ ਵੀ ਇਹ ਕੰਮ ਨਹੀਂ ਵੀ ਆਪਾਂ ਇਹ ਸ਼ੋਭਾ ਦੇ ਮਾਰੇ, ਆਪਾਂ ਇੱਕ ਇਨਸਾਨੀਅਤ ਦੇ ਨਾਂ 'ਤੇ ਆਪਾਂ ਇਹ ਚੀਜ਼ ਪਾਉਣੀ ਆ ਵੀ ਤੁਹਾਨੂੰ ਵੀ ਕੋਈ ਜਾਂਦਿਆਂ ਨੂੰ ਰਾਹ ਦੇ ਵਿੱਚ ਕੋਈ ਮਿਲਦਾ ਵਾ ਵੀਰ ਬਜ਼ੁਰਗ, ਤਾਂ ਉਹਦੀ ਸੇਵਾ ਸੰਭਾਲ ਕਰੋ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਜੀ, ਸਾਨੂੰ ਜਿਵੇਂ ਕਹਿੰਦੇ ਆਪਾਂ ਨੂੰ ਆਦਤ ਹੁੰਦੀ ਆ ਫੇਸਬੁੱਕ 'ਤੇ ਕਮੈਂਟ ਪੜ੍ਹਨ ਦੀ, ਸਾਨੂੰ ਲੋਕਾਂ ਨੇ, ਵੀਰਾਂ ਭਰਾਵਾਂ ਨੇ ਕਮੈਂਟ ਬਹੁਤ ਵਧੀਆ ਦਿੱਤੇ, ਬਹੁਤ ਵਧੀਆ ਤੁਹਾਡੀ ਸੇਵਾ ਯਾਰ, ਹੈ ਨਾ, ਤੁਸੀਂ ਵਧੀਆ ਕੰਮ ਕਰ ਰਹੇ ਹੋ।
ਹੂੰ ਹੂੰ ਹੂੰ। ਹਾਂਜੀ।
ਸਾਡਾ ਹੌਸਲਾ ਵਧਿਆ।
ਹੂੰ।
ਹੌਸਲਾ ਵਧਣ ਤੋਂ ਹਰ ਇੱਕ ਐਤਵਾਰ ਨੂੰ ਅਸੀਂ ਪੱਕਾ ਰੱਖ ਲਿਆ ਵੀ ਦੋ ਵਜੇ ਤੋਂ ਬਾਅਦ ਆਪਾਂ ਦੁਕਾਨ ਤੋਂ ਫ੍ਰੀ ਹੋ ਜਾਂਦੇ ਹਾਂ।
ਹਾਂਜੀ।
ਫ੍ਰੀ ਹੋਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਦਾ ਕੋਈ ਬੰਦਾ ਲੱਭਦਾ ਵਾ, ਉਹਦੀ ਸੇਵਾ ਸੰਭਾਲ ਕਰੀਏ।
ਹੂੰ ਹੂੰ।
ਅਸੀਂ ਕੀ ਕੀਤਾ, ਉਸ ਤੋਂ ਬਾਅਦ ਇੱਕ ਬੈਗ ਲੈ ਲਿਆ, ਪਿੱਠੂ ਬੈਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ।
ਅਤੇ ਬੈਗ ਲੈਣ ਤੋਂ ਬਾਅਦ ਹਰ ਇੱਕ ਚੀਜ਼ ਉਹ ਤੌਲੀਏ ਤੋਂ ਲੱਗ ਕੇ ਸਾਬਣ, ਤੌਲੀਆ, ਸਾਰਾ ਕੁਝ, ਲੋਅਰਾਂ, ਕੱਪੜੇ, ਸਾਰਾ ਕੁਝ ਰੱਖਣ ਲੱਗ ਗਏ ਨਾਲ ਅਸੀਂ।
ਹੂੰ।
ਸਾਨੂੰ ਹਰ ਇੱਕ ਐਤਵਾਰ ਨੂੰ ਕੋਈ ਨਾ ਕੋਈ ਕੁਦਰਤੀ ਪਰਮਾਤਮਾ ਬਣੀ ਜਿਵੇਂ ਸੇਵਾ ਲੈਣੀ ਹੁੰਦੀ ਆ, ਕੋਈ ਨਾ ਕੋਈ ਇਨਸਾਨ ਹਰ ਐਤਵਾਰ ਨੂੰ ਮਿਲਣ ਲੱਗ ਗਿਆ।
ਅੱਛਾ ਜੀ।
ਮਿਲਣ ਤੋਂ ਬਾਅਦ ਸਾਡੇ ਉੱਥੇ ਪਿੰਡ ਦੇ ਬੰਦੇ ਕਹਿੰਦੇ ਵੀ ਦੇਖੋ ਤੁਸੀਂ ਸੇਵਾ ਕਰਦੇ ਹੋ, ਤੁਹਾਡੇ ਦੇ ਮਨ ਦੇ ਵਿੱਚ ਹੈਗੀ ਆ ਸੇਵਾ, ਤਾਂ ਤੁਸੀਂ ਸੰਸਥਾ ਤੁਸੀਂ ਬਣਾ ਲਓ ਵੀ ਇਹ ਲੋਕਾਂ ਦੀ, ਵੀਰਾਂ ਭਰਾਵਾਂ ਦੀ, ਉਹਨਾਂ ਦੀ ਸੇਵਾ ਸੰਭਾਲ ਕਰੋ ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਹੈ ਨਹੀਂ ਗਾ।
ਹੂੰ।
ਇਸ ਵੇਲੇ ਸਾਡੇ ਪਰਿਵਾਰ ਦੇ ਵਿੱਚ ਚੌਵੀ ਪੱਚੀ ਮੈਂਬਰ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ ਤਿੰਨ ਚਾਰ ਨੌਜਵਾਨ ਇਹੋ ਜਿਹੇ ਨੇ ਜਿਨ੍ਹਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ।
ਅੱਛਾ ਜੀ।
ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਚਾਰ ਨੌਜਵਾਨ ਨੇ ਸਾਡੇ ਕੋਲ ਜੀ।
ਹੂੰ
ਬੜੀਆਂ ਪੋਸਟਾਂ ਪਾਤੀਆਂ, ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਅਤੇ ਉਹਨਾਂ ਦੀ ਫੋਟੋ ਵਗੈਰਾ ਤੁਹਾਨੂੰ ਮੈਂ ਦੇ ਵੀ ਦਊਂਗਾ ਵੀ ਉਹਨਾਂ ਦੇ ਘਰ ਤੱਕ ਘਰ ਲੱਭ ਜਾਣ।
ਹੂੰ ਹੂੰ। ਅਸੀਂ ਆਪਣੇ ਸ਼ੋਅ 'ਚ ਦਿਖਾ ਦਾਂਗੇ ਜੀ, ਕੋਈ ਇੱਦਾਂ ਦੀ ਗੱਲ ਨਹੀਂ।
ਹਾਂਜੀ,
ਹਾਂਜੀ, ਕਿਉਂਕਿ ਇਹ ਭਲਾਈ ਦਾ ਕੰਮ ਹੈ।
ਭਲਾਈ ਦਾ ਕੰਮ ਹੈ ਜੀ।
ਹਾਂਜੀ।
ਅਤੇ ਵੀਰ ਬਜ਼ੁਰਗ ਵੀ ਇਹੋ ਜਿਹੇ ਨੇ, ਕੋਈ ਇਹੋ ਜਿਹੇ ਸੀਗੇ ਜਿਵੇਂ ਘਰਾਂ ਦੇ ਵਿੱਚ ਪਏ ਜਿਨ੍ਹਾਂ ਨੂੰ ਮਤਲਬ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਸੀਗੇ ਜੀ।
ਹੂੰ ਹੂੰ।
ਕੋਈ ਸੜਕਾਂ 'ਤੇ ਘੁੰਮਦਾ, ਲੈਟਰਨ ਬਾਥਰੂਮ ਦਾ ਨਹੀਂ ਪਤਾ। ਤਿੰਨ ਚਾਰ ਸਾਡੇ ਕੋਲ ਬੰਦੇ ਵੀਰ ਇਹੋ ਜਿਹੇ ਨੇ ਜਿਨ੍ਹਾਂ ਦੇ ਡੈਪਰ ਲੱਗਦੇ ਨੇ ਜੀ, ਡੇਲੀ ਡੈਪਰ ਲੱਗਦੇ ਨੇ ਉਹਨਾਂ ਦੇ।
ਹੂੰ। ਅੱਛਾ, ਉਹ ਤੁਸੀਂ ਆਪ ਹੀ ਸਾਰੇ ਨੂੰ ਚੇਂਜ ਕਰਦੇ ਹੋ?
ਆਪ ਹੀ ਕਰਦੇ ਹਾਂ ਜੀ, ਦੋ ਸੇਵਾਦਾਰ ਰੱਖੇ ਹੋਏ ਨੇ ਸਾਡੇ ਨਾਲ, ਕਿਉਂਕਿ ਦੁਕਾਨਦਾਰ ਵੀ ਉੱਧਰ ਵੀ ਸਾਂਭਣਾ ਹੁੰਦਾ, ਸਾਰਾ ਕੁਝ ਦੇਖਦੇ ਆ ਜੀ।
ਠੀਕ ਹੈ ਜੀ। ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਹਦੇ ਵਿੱਚ ਸਰਕਾਰ ਕੋਈ ਤੁਹਾਡੀ ਮਦਦ ਕਰਦੀ ਹੈ, ਜਿਵੇਂ ਤੁਸੀਂ ਸੁਸਾਇਟੀ ਬਣਾਈ ਹੈ?
ਹੁਣ ਸਰਕਾਰ ਵੱਲੋਂ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈਗੀ।
ਤੇ ਤੁਸੀਂ ਕਦੇ ਕਿਹਾ ਨਹੀਂ, ਪੁੱਛਿਆ ਨਹੀਂ ਕਿਸੇ ਤੁਹਾਡੇ ਮਤਲਬ ਇਲਾਕੇ ਦੇ ਕੋਈ ਐਮ ਐਲ ਏ ਸਾਹਿਬ ਜਾਂ ਕੋਈ ਸਰਪੰਚ ਸਾਹਿਬ ਜਾਂ ਕੋਈ ਮਤਲਬ ਅਹੁਦੇਦਾਰ ਕੋਈ ਵੀ ਹੋਣ?
ਨਹੀਂ, ਇੱਦਾਂ ਦੀ ਇੱਦਾਂ ਦੀ ਸਾਡੇ ਕਿਸੇ ਨਾਲ ਗੱਲ ਨਹੀਂ ਹੋਈ। ਵੀਰਾਂ ਭਰਾਵਾਂ ਦਾ ਸਹਿਯੋਗ ਵਧੀਆ ਮਿਲੀ ਜਾਂਦਾ, ਚੱਲੀ ਜਾਂਦੀ ਸੇਵਾ ਜੀ।
ਨਹੀਂ, ਇਹਦੇ ਵਿੱਚ ਦੇਖੋ ਜੀ, ਜਿਹੜੀ ਇਹ ਸੇਵਾ ਸਰਕਾਰ ਵੀ ਮਦਦ ਕਰਦੀ ਹੁੰਦੀ ਹੈ, ਸਰਕਾਰ ਪੂਰੀ ਹੈਲਪ ਕਰਦੀ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਹਾਂਜੀ,
ਤੇ ਤੁਸੀਂ ਕਿਸੇ ਨੂੰ ਇੱਕ ਵਾਰ ਕਹਿ ਕੇ ਦੇਖੋ, ਜਾਂ ਅਸੀਂ ਆਪਣੇ ਸ਼ੋਅ ਰਾਹੀਂ ਵੈਸੇ ਕਹਿਣਾ ਚਾਹਾਂਗੇ ਕਿ ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਜਿਹੜੀ ਰਜਿਸਟਰਡ ਹੈ, ਤੇ ਇਹ ਸੁਸਾਇਟੀ ਕੋਈ ਆਮ ਸੁਸਾਇਟੀ ਨਹੀਂ ਹੈ। ਇਹ ਸੁਸਾਇਟੀ ਬੇਸਹਾਰਾ ਲੋਕਾਂ ਦੀ ਸੇਵਾ ਕਰਦੀ ਹੈ। ਉਹੋ ਜਿਹੇ ਇਨਸਾਨ ਜਿਹੜੇ ਕਿ ਜਿਨ੍ਹਾਂ ਦਾ ਕੋਈ ਘਰ-ਬਾਰ ਨਹੀਂ ਹੁੰਦਾ, ਜਾਂ ਜਿਨ੍ਹਾਂ ਨੂੰ ਕੋਈ ਇਲਾਜ ਵਾਸਤੇ ਕੋਈ ਪੈਸੇ ਨਹੀਂ ਹੁੰਦੇ, ਉਹਨਾਂ ਵਾਸਤੇ ਖਾਣ ਨੂੰ ਕੋਈ ਪੈਸੇ ਨਹੀਂ, ਖਾਣ ਨੂੰ ਰੋਟੀ ਨਹੀਂ ਹੁੰਦੀ, ਪੈਣ ਨੂੰ ਪਾਉਣ ਨੂੰ ਕੋਈ ਕੱਪੜਾ ਨਹੀਂ ਹੁੰਦਾ, ਉਹ ਸਾਰੀ ਸੇਵਾ ਸਰਦਾਰ ਜੀ ਆਪਣੀ ਸੁਸਾਇਟੀ ਵਿੱਚ ਕਰਦੇ ਨੇ, ਸਾਡੇ ਸੁਖਦੀਪ ਸਿੰਘ ਜੀ। ਤੇ ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਹਿਣਾ ਚਾਹਾਂਗਾ, ਜੇ ਕੋਈ ਮੇਰਾ ਸ਼ੋਅ ਦੇਖ ਰਹੇ ਹਨ, ਮੇਰੀ ਇਸ ਸ਼ੋਅ ਨੂੰ ਫੋਲੋ ਕਰਦੇ ਹਨ, ਲਾਈਕ ਕਰਦੇ ਹਨ, ਕੁਝ ਵੀ ਕਰਦੇ ਹਨ, ਤਾਂ ਮੈਂ ਆਪਣੇ ਸ਼ੋਅ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਮੇਰੇ ਵੀਰ ਸੁਣ ਰਹੇ ਨੇ, ਸਾਡੇ ਸਰਕਾਰੀ ਬੰਦੇ ਹੈਗੇ ਤੇ ਸਾਡੇ ਆਪਣੇ ਹੀ ਨੇ ਉਹ ਵੀ, ਅਸੀਂ ਸਾਡੀ ਸਰਕਾਰ ਆਪਣੀ ਹੈ, ਤੇ ਮੈਂ ਉਹਨਾਂ ਨੂੰ ਕਹਿਣਾ ਕਹਿਣਾ ਚਾਹਾਂਗਾ ਸਾਡੇ ਐਮ ਐਲ ਏ ਸਾਹਿਬ, ਸਾਡੇ ਸਰਪੰਚ ਸਾਹਿਬ ਜਾਂ ਸਾਡੇ ਕੋਈ ਹੋਰ ਅਹੁਦੇਦਾਰ ਸਾਹਿਬ, ਤਹਿਸੀਲਦਾਰ ਸਾਹਿਬ ਜਾਂ ਕੋਈ ਵੀ ਹੋਣਗੇ, ਤੇ ਉਹ ਪਲੀਜ਼ ਇਹਨਾਂ ਦੇ ਨਾਲ ਥੋੜ੍ਹਾ ਜੁੜੋ, ਸੰਪਰਕ ਕਰੋ। ਤੇ ਇਹਨਾਂ ਦਾ ਨੰਬਰ ਵਗੈਰਾ ਸਾਰਾ ਕੁਝ ਸੁਸਾਇਟੀ ਦੇ ਵਿੱਚ ਅਸੀਂ ਮਤਲਬ ਦਿੱਤਾ ਹੋਇਆ ਇਹਨਾਂ ਨੇ, ਮਤਲਬ ਅਸੀਂ ਆਪਣੀ ਡਿਸਕ੍ਰਿਪਸ਼ਨ ਵਿੱਚ ਦੇ ਦਾਂਗੇ ਨਾਲ, ਤੇ ਇਹਨਾਂ ਨਾਲ ਸਾਨੂੰ ਸੰਪਰਕ ਕਰੋ, ਅਸੀਂ ਮਿਲਾ ਦਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਸਰਕਾਰ ਨੂੰ ਤਾਂ ਕਿਸੇ ਨੂੰ ਲੱਭਣਾ ਕੋਈ ਇੰਨਾ ਮੁਸ਼ਕਿਲ ਨਹੀਂ ਹੈ ਮੇਰੇ ਹਿਸਾਬ ਨਾਲ। ਤੇ ਜਿਹੜੀ ਸੇਵਾ ਸਾਡੇ ਸੁਖਦੀਪ ਸਿੰਘ ਜੀ ਕਰ ਰਹੇ ਨੇ ਤੇ ਇਹਨਾਂ ਦੀ ਟੀਮ ਕਰ ਰਹੀ ਹੈ, ਮੈਂ ਹਮੇਸ਼ਾ ਇਹ ਕਹਾਂਗਾ ਕਿ ਪਰਮਾਤਮਾ ਇਹਨਾਂ ਨੂੰ, ਰੱਬ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅਸੀਂ ਸਾਡਾ ਸ਼ੋਅ ਅੱਗੇ ਵੀ ਵਧੇਗਾ ਜੀ, ਅਸੀਂ ਗੱਲ ਕਰਾਂਗੇ, ਇਹਨਾਂ ਨਾਲ ਜੁੜੇ ਹੋਏ ਹਾਂ, ਸਾਨੂੰ ਬੜਾ ਵਧੀਆ ਲੱਗ ਰਿਹਾ ਕਿ ਵਧੀਆ ਵਧੀਆ ਇੰਟਰਸਟਿੰਗ ਗੱਲਾਂ ਵੀ ਹੋਰ ਕਰਾਂਗੇ ਆਪਾਂ। ਤੇ ਤੁਸੀਂ ਕਿਤੇ ਨਾ ਜਾਇਓ ਜੀ, ਅਸੀਂ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਧੰਨਵਾਦ ਜੀ। ਸੋ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। The Kamal Bhatia Show ਚਾਹ ਦਾ ਪਿਆਲਾ ਦੇ ਵਿੱਚ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਅਸੀਂ ਜੁੜੇ ਹੋਏ ਹਾਂ ਸਰਦਾਰ ਸੁਖਦੀਪ ਸਿੰਘ ਜੀ, ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਰਾਏਕੋਟ ਰਜਿਸਟਰਡ ਜਿਹੜੀ ਹੈਗੀ ਹੈ, ਬੇਸਹਾਰਾ ਦੀ ਲੋਕਾਂ ਦੀ ਉਹ ਮਦਦ ਕਰਦੇ ਨੇ, ਹੈਲਪ ਕਰਦੇ ਨੇ, ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਅਸੀਂ ਸ਼ੋਅ ਨੂੰ ਅੱਗੇ ਵਧਾਵਾਂਗੇ। ਸੋ ਸਰਦਾਰ ਜੀ, ਮੁੜ ਤੋਂ ਤੁਹਾਡਾ ਸਾਡੇ ਸ਼ੋਅ ਵਿੱਚ ਸਵਾਗਤ ਹੈ।
ਧੰਨਵਾਦ ਜੀ।
ਸਾਡੀ ਚਾਲੀਵੀਂ ਲੜੀ ਦੇ ਵਿੱਚ ਸਾਡੇ ਵਿੱਚ ਮਾਨਵ ਸੇਵਾ ਉੱਤਮ ਸੇਵਾ ਤੋਂ ਚੇਅਰਮੈਨ ਜਿਹੜੇ ਸਰਦਾਰ ਸੁਖਦੀਪ ਸਿੰਘ ਜੀ ਅੱਜ ਦਰਸ਼ਕਾਂ ਦੇ ਰੂਬਰੂ ਹੋਏ ਹਨ, ਤੁਹਾਡੇ ਰੂਬਰੂ ਹੋਏ ਹਨ।
ਅਸੀਂ ਉਹਨਾਂ ਨਾਲ ਅੱਗੇ ਸ਼ੋਅ ਵਧਾਵਾਂਗੇ, ਗੱਲ ਕਰਾਂਗੇ। ਸੋ ਸਰਦਾਰ ਜੀ, ਸਭ ਤੋਂ ਪਹਿਲੇ ਗੱਲ ਕਰਾਂਗੇ ਜੀ ਤੁਹਾਡੇ ਸ਼ੌਂਕ। ਦੇਖੋ ਜੀ, ਸੇਵਾ ਤਾਂ ਜਿੱਦਾਂ ਤੁਸੀਂ ਕਰ ਰਹੇ ਹੋ ਤੁਹਾਡਾ ਇੱਕ ਕਰਮ ਹੋ ਗਿਆ, ਤੇ ਤੁਸੀਂ ਇੱਕ ਕੰਮ ਵੀ ਕਰ ਰਹੇ ਹੋ, ਆਪਣੀ ਦੁਕਾਨ ਵੀ ਕਰ ਰਹੇ ਹੋ, ਉਹ ਵੀ ਤੁਹਾਡਾ ਕਰਮ ਹੋ ਗਿਆ ਇੱਕ ਤਰ੍ਹਾਂ ਦਾ।
ਹਾਂਜੀ। ਹਾਂਜੀ।
ਤੇ ਉਸ ਤੋਂ ਇਲਾਵਾ ਤੁਹਾਡੇ ਨਿੱਜੀ ਸ਼ੌਂਕ ਕੀ ਹਨ?
ਨਿੱਜੀ ਸ਼ੌਂਕ ਕੋਈ ਨਹੀਂ ਜੀ ਮੇਰਾ, ਸਿਰਫ ਸ਼ੌਂਕ ਮਤਲਬ ਇਹੀ ਹੈ ਸੇਵਾ ਦਾ ਹੀ ਆ ਆਪਣਾ ਦਾ ਜੀ।
ਜਿਵੇਂ ਕੋ ਕੋਈ ਤਾਂ ਹੁੰਦਾ ਹੀ ਹੈ ਜੀ। ਅੱਛਾ ਜੀ।
ਸੇਵਾ ਨੂੰ ਆਪਾਂ ਅੱਗੇ ਵਧਾਉਣਾ ਚਾਹੁੰਦੇ ਹਾਂ। ਆਪਾਂ ਨੂੰ ਜਗ੍ਹਾ ਦੀ ਉੱਥੇ ਪ੍ਰੋਬਲਮ ਆ, ਜਗ੍ਹਾ ਲੈਣੀ ਚਾਹੁੰਦੇ ਹਾਂ।
ਅੱਛਾ।
ਜਗ੍ਹਾ ਲੈਣ ਤੋਂ ਬਾਅਦ ਉੱਥੇ ਉੱਥੇ ਕੋਈ ਨਾ ਕੋਈ ਜਿਵੇਂ ਆਪਾਂ ਹੋਸਪਿਟਲ ਦਾ ਸਿਸਟਮ ਕਰ ਸਕਦੀ ਏ ਜਾਂ ਕਿਸੇ ਲੋੜਵੰਦ ਦੀ ਹੋਰ ਵੀ ਵੱਧ ਤੋਂ ਵੱਧ ਸੇਵਾ ਕਰ ਸਕੀਏ, ਜਿਵੇਂ ਲੈਬੋਰਟਰੀ ਆ, ਲੈਬੋਰਟਰੀ ਦੇ ਕਿੰਨੇ ਖਰਚੇ ਨੇ ਜੀ।
ਹਾਂਜੀ ਹਾਂਜੀ। ਹੂੰ ਹੂੰ।
ਆਪਾਂ ਉਹ ਕਹਿੰਦੇ ਹਾਂ ਵੀ ਉਹ ਲੈਬੋਰਟਰੀ ਦੇ ਖਰਚੇ ਲੋਕਾਂ ਦੇ ਬਚਣ, ਜੇ ਆਪਾਂ ਫ੍ਰੀ ਨਹੀਂ ਕਰ ਸਕਾਂਗੇ, ਜਿਵੇਂ ਕਰ ਸਕਦੇ ਜਿਵੇਂ ਚਾਰ ਸੌ ਦਾ ਟੈਸਟ ਆ ਤਾਂ ਆਪਾਂ ਉਹਨੂੰ ਸੌ ਦੇ ਵਿੱਚ ਕਰ ਸਕੀਏ।
ਕੁਛ ਹਾਂਜੀ ਕੁਛ
ਸ਼ੌਂਕ ਮੇਰਾ ਕੋਈ ਵੱਖਰਾ ਨਹੀਂ ਹੈਗਾ, ਸ਼ੌਂਕ ਦਾ ਕੋਈ ਨਹੀਂ ਇਸ ਵੇਲੇ ਮੇਰਾ ਸ਼ੌਂਕ ਤਾਂ ਬਸ ਇਹੀ ਹੈ, ਸੇਵਾ ਦਾ ਹੀ ਹੈ ਜੀ ਮੇਰਾ ਤਾਂ।
ਹੂੰ ਹੂੰ। ਨਹੀਂ, ਜਿਹੜੇ ਤੁਸੀਂ ਮੈਡੀਸਨ ਵਗੈਰਾ ਪ੍ਰੋਵਾਈਡ ਕਰਾਉਂਦੇ ਹੋ, ਦਵਾਈਆਂ ਲੈਂਦੇ ਹੋ, ਲੈਬੋਰਟਰੀ ਦਾ ਖਰਚਾ, ਉਹ ਫਿਰ ਤੁਹਾਡੀ ਸੁਸਾਇਟੀ ਦੇ ਸਾਰੇ ਮੈਂਬਰ ਆਪਸ ਵਿੱਚ ਕੰਟਰੀਬਿਊਟ ਕਰਦੇ ਨੇ?
ਹਾਂਜੀ। ਨਹੀਂ, ਉਹ ਦੱਸਣਾ ਚਾਹੁੰਦਾ ਸੀ ਕਿ ਮੈਂ ਹਾਂਜੀ, ਅਤੇ ਉਹ ਸਾਡੇ ਵੀਰ ਰੰਗੂਵਾਲ ਪਿੰਡ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਨੇ, ਉਹ ਵੀਰ ਸੇਵਾ ਲੈਂਦੇ ਨੇ।
ਹਾਂਜੀ।
ਜਿੰਨੀ ਵੀ ਮਤਲਬ ਮੈਡੀਕਲ ਦੀ ਲੋੜ ਹੁੰਦੀ ਹੈ ਦਵਾਈਆਂ ਦੀ, ਤਾਂ ਸਾਰੀ ਦਵਾਈਆਂ ਦੀ ਸੇਵਾ ਉਹਨਾਂ ਕੋਲ ਆਉਂਦੀ ਆ।
ਹੂੰ
ਅਤੇ ਇੱਕ ਵੀਰ ਹੈਗੇ ਨੇ ਬੜੂੰਦੀ ਪਿੰਡ ਨਾਲ ਹੀ ਪੈਂਦਾ ਜੀ ਆਪਣੇ, ਜੋ ਵੀ ਲੈਬੋਰਟਰੀ ਦੇ ਟੈਸਟ ਹੁੰਦੇ ਨੇ ਉਹ ਆਪਣੇ ਬਿਲਕੁਲ ਫ੍ਰੀ ਹੁੰਦੇ ਨੇ ਉਹਨਾਂ ਦੇ ਜੀ।
ਹੂੰ ਹੂੰ। ਅੱਛਾ ਜੀ।
ਅਤੇ ਹਾਂਜੀ, ਅਲੱਗ ਅਲੱਗ ਤਰ੍ਹਾਂ ਦੇ ਵੀਰ ਸਾਰੇ ਸੇਵਾ ਲੈ ਰਹੇ ਨੇ, ਜਿਵੇਂ ਕੋਈ ਰਾਸ਼ਨ ਦੀ ਸੇਵਾ ਲੈਂਦਾ ਮੰਥਲੀ ਜੀ, ਜਾਂ ਕੋਈ ਬਿਜਲੀ ਦੇ ਬਿੱਲ ਦੀ ਸੇਵਾ ਲੈਂਦਾ ਵਾ, ਕੋਈ ਜਿਵੇਂ ਆਪਾਂ ਆਟਾ ਕਹਿ ਦਈਏ, ਕਣਕ ਕਣਕ ਪੀਸਣ ਦੀ ਸੇਵਾ ਲੈਂਦਾ, ਤਾਂ ਸਾਰੇ ਸੇਵਾ ਲੈ ਰਹੇ ਨੇ।
ਹੂੰ ਹੂੰ। ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਜੀ।
ਹਾਂਜੀ, ਥੋੜ੍ਹੀ ਜਿਹੀ ਇੱਕ ਵਾ ਮੈਂਬਰਾਂ ਤੋਂ ਬਿਨਾਂ ਨੇ ਜੀ।
ਉਹ ਤੁਹਾਡੇ ਮੈਂਬਰਾਂ ਦੇ ਵਿੱਚੋਂ ਕਿ ਅਲੱਗ ਤੋਂ ਨੇ? ਮੈਂਬਰ ਤੋਂ ਬਿਨਾਂ।
ਹਾਂਜੀ।
ਤੁਸੀਂ ਜਿਵੇਂ ਦੱਸਿਆ ਕਿ ਦਸ ਮੈਂਬਰ ਨੇ ਤੇ ਦਸ ਦੇ ਦਸ ਮਿਲ ਕੇ ਸ਼ੇਅਰ ਕਰ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਗੱਲ ਸਰਦਾਰੀ ਸੱਚੀ ਹੋ ਗਈ ਜੀ।
ਹਾਂਜੀ।
ਬਾਬਾ ਨਾਨਕ ਜੀ ਕਹਿੰਦੇ ਨੇ ਦਸਵੰਧ ਕੱਢਣੀ ਚਾਹੀਦੀ ਹੈ। ਤੁਸੀਂ ਤਾਂ ਦਸ ਬੰਦੇ ਕੱਢ ਲਏ ਜੀ,
ਜ਼ਰੂਰੀ ਕੱਢਣੀ ਚਾਹੀਦੀ ਹੈ ਜੀ, ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਵਾ ਦੇਖੋ।
ਤੁਸੀਂ ਤਾਂ ਦਸ ਇਨਸਾਨ ਕੱਢ ਲਏ, ਦਸ ਮਹਾਂਪੁਰਸ਼ ਕੱਢ ਲਏ।
ਪਰਮਾਤਮਾ ਕਰਾਉਣ ਵਾਲੇ ਜਦੋਂ ਅਤੇ ਜਿਵੇਂ ਡਾਕਟਰ ਵੀ ਨੇ ਮੇਰੇ ਨਾਲ, ਇਹ ਮਤਲਬ ਜੋ ਵੀ ਕੁਛ ਉੱਥੇ ਹੁੰਦਾ ਇਲਾਜ ਉਹ ਕਰ ਕਰਦੇ ਨੇ ਫ੍ਰੀ ਦੇ ਵਿੱਚ, ਕਿਉਂਕਿ ਨਾਲ ਸੰਸਥਾ ਦੇ ਨਾਲ ਇਹਨਾਂ ਦਾ ਵੀ ਮੇਰੇ ਨਾਲ ਉਨਾ ਹੀ ਆ, ਮੈਨੂੰ ਹੋ ਸਕਦਾ ਜ਼ਿਆਦਾ ਹੀ ਹੋਵੇ ਇਹਨਾਂ ਦੀ ਸੇਵਾ।
ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ। ਹੂੰ ਹੂੰ। ਅੱਛਾ ਜੀ। ਹੂੰ।
ਅਤੇ ਬਾਕੀ ਜਿਹੜੀ ਚੇਅਰਮੈਨ ਵਾਲੀ ਗੱਲ ਕਰਦੇ ਹੋ, ਇੱਕ ਕਾਗਜ਼ੀ ਕਾਰਵਾਈ ਉਹਨਾਂ ਚੇਅਰਮੈਨ ਵਾਲੀ, ਅਸੀਂ ਕੋਈ ਕਾ ਨਾ ਪ੍ਰਧਾਨ ਆ ਨਾ ਕੋਈ ਇਹ ਚੇਅਰਮੈਨ ਆ, ਸਾਡੀ ਤਾਂ ਸੇਵਾ ਜੀ।
ਹਾਂਜੀ। ਦੇਖੋ ਜੀ, ਉਹ ਤਾਂ ਜਦੋਂ ਆਪਾਂ ਸੁਸਾਇਟੀ ਕੋਈ ਵੀ ਰਜਿਸਟਰਡ ਕਰਾਉਂਦੇ ਹਾਂ, ਉਹ ਉਦੋਂ ਕੋਈ ਨਾ ਕੋਈ ਡੈਜ਼ਿਗਨੇਸ਼ਨ ਤਾਂ ਮਿਲਦੀ ਹੈ ਜੀ।
ਹਾਂਜੀ। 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 ਉਹ ਤਾਂ ਹਾਂਜੀ। ਹਾਂਜੀ। ਹਾਂਜੀ।
ਹਾਂਜੀ। ਤੇ ਤੁਸੀਂ ਫਾਊਂਡਰ ਵੀ ਤੁਸੀਂ ਹੋ, ਮਤਲਬ ਚੇਅਰਮੈਨ ਤੁਸੀਂ ਓਬਵੀਅਸਲੀ ਹੋਏ, ਤੇ ਮਤਲਬ ਤੁਸੀਂ ਕਿਹਾ ਵੀ ਪ੍ਰਧਾਨ ਵਗੈਰਾ ਇਹ 'ਚ ਕੋਈ ਵੀ ਨਹੀਂ ਹੈਗੇ, ਸੇਵਾਦਾਰ ਨੇ ਸਾਰੇ।
ਹਾਂਜੀ। ਸੇਵਾਦਾਰੀ ਮੰਨੇ ਹੁਣ ਉਹ ਕਾਗਜ਼ੀ ਕਾਰਵਾਈ ਦਾ ਸਾਰਾ ਕੁਛ ਹੀ ਹੈ ਜੀ, ਪ੍ਰਧਾਨ ਮੈਂਬਰ ਖਜ਼ਾਨਚੀ ਸਾਰਾ ਕੁਛ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਮਤਲਬ ਸੇਵਾਦਾਰੀ ਮੰਨਦੇ ਵੀ ਸੇਵਾ ਹੀ ਕਰਦੇ ਆ ਜੀ।
ਤੇ ਜਿਹੜੇ ਤੁਹਾਡੇ ਨਾਲ ਨੌ ਮੈਂਬਰ ਹੋਰ ਨੇ, ਦਸ ਮੈਂਬਰ ਹੋਰ ਨੇ?
ਹਾਂਜੀ, ਨੌ ਮੈਂਬਰ ਹੋਰ।
ਦਸ ਹੋਰ ਨੇ, ਨੌ ਹੋਰ ਨੇ, ਦਸ।
ਹਾਂਜੀ। ਹਾਂਜੀ।
ਦੇਖੋ ਜੀ, ਕਿੱਡੀ ਵੱਡੀ ਗੱਲ ਹੈ ਜੀ, ਸਾਡੇ ਰੱਬ ਰੂਪੀ ਦਸ ਸਾਡੇ ਪਰਮਾਤਮਾ, ਸਾਡੇ ਦਸ ਗੁਰੂ ਨੇ, ਸਾਡੇ ਗੁਰੂ ਸਾਹਿਬਾਨ ਨੇ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਦਸ ਮੈਂਬਰ ਬਣੇ ਜੀ।
ਹਾਂਜੀ। ਹਾਂਜੀ। ਸਾਰੇ ਹੀ ਮਤਲਬ ਉਹ
ਬੜੀ ਵੱਡੀ ਗੱਲ ਹੈ ਜੀ।
ਸਾਰੇ ਹੀ ਵੀਰ ਜਿਹੜੇ ਜਿੰਨੇ ਵੀ ਮੇਰੇ ਨਾਲ ਨੇ, ਸਾਰੇ ਕੰਮਾਂ ਕਾਰਾਂ ਵਾਲੇ ਨੇ, ਸਾਰੇ ਮਤਲਬ ਦੁਕਾਨ ਆ ਕਿਸੇ ਦਾ, ਉਹ ਮਤਲਬ ਖੇਤੀ ਕਰਦਾ, ਸਾਰੇ ਕੰਮਾਂ ਕਾਰਾਂ ਵਾਲੇ ਨੇ, ਸਾਰੇ ਆਪਣਾ ਦਸਵਾਂ ਦਸਵੰਧ ਜਿੰਨੇ ਯੋਗ ਹੈਗੇ ਨੇ ਕੱਢਦੇ ਨੇ ਜੀ।
ਹਾਂਜੀ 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 ਹਾਂਜੀ।
ਹਾਂਜੀ।
ਤੇ ਸਰਦਾਰ ਜੀ, ਇਸ ਤੋਂ ਇਲਾਵਾ ਮੰਨ ਲਓ ਤੁਸੀਂ ਸੇਵਾ ਕਰ ਰਹੇ ਹੋ, ਤੁਹਾਡੇ ਪਰਿਵਾਰ ਦੇ ਵਿੱਚੋਂ ਹੋਰ ਕੌਣ ਮੈਂਬਰ ਸੇਵਾ ਕਰਦਾ ਹੈ?
ਮੈਂਬਰ ਪਰਿਵਾਰ ਸਾਰਾ ਹੀ ਮੇਰੇ ਨਾਲ ਆ ਜੀ,
ਜਿਵੇਂ
ਸਾਰਾ ਪਰਿਵਾਰ ਮੇਰੇ ਨਾਲ ਆ। ਕਹਿੰਦੇ ਜਦੋਂ ਵੀ ਕਿਸੇ ਚੀਜ਼ ਦੀ ਲੋੜ ਆ, ਤੈਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ, ਅਸੀਂ ਨਾਲ ਖੜ੍ਹੇ ਹਾਂ ਜੀ।
ਕਿੰਨੇ ਬੱਚੇ ਤੁਹਾਡੇ?
ਮੇਰਾ ਬੇਟਾ ਇੱਕ ਆ ਜੀ, ਉਹ ਕੈਨੇਡਾ ਦੀ ਧਰਤੀ 'ਤੇ ਆ ਜੀ।
ਉਹ ਕੀ ਕਰ ਰਹੇ ਤੁਹਾਡੇ ਬੇਟਾ ਜੀ?
ਉਹ ਪੜ੍ਹਾਈ ਪੂਰੀ ਹੋ ਗਈ ਜੀ, ਦੋ ਮਹੀਨੇ ਹੋ ਗਏ।
ਅੱਛਾ, ਪੜ੍ਹਨਗੇ, ਪੜ੍ਹ ਰਹੇ ਨੇ ਹਾਲੇ, ਠੀਕ ਹੈ।
ਹਾਂਜੀ, ਪੜ੍ਹਾਈ। ਹਾਂਜੀ
ਫਿਰ ਉਹ ਵੀ ਸੇਵਾ ਸੰਭਾਲਣਗੇ ਆ ਕੇ?
ਹਾਂਜੀ, ਉਹ ਫਿਲਹਾਲ ਜਿੰਨਾ ਚਿਰ ਆਪਣੀ ਸੇਵਾ ਪਰਮਾਤਮਾ ਨੇ ਦਿੱਤੀ ਹੋਈ ਆਪਾਂ ਨੂੰ ਉਹਨਾਂ ਕਰ ਕਰਾਂਗੇ ਜ਼ਰੂਰ।
ਹਾਂਜੀ ਹਾਂਜੀ ਹਾਂਜੀ,
ਉਸ ਤੋਂ ਬਾਅਦ ਬੱਚਾ ਜਾਂ ਵੀਰ ਸਾਡੇ, ਕੋਈ ਫਰਕ ਨਹੀਂ ਸਾਡੇ ਵਿੱਚ।
ਠੀਕ ਠੀਕ ਹਾਂਜੀ ਹਾਂਜੀ।
ਹਾਂਜੀ
ਤੇ ਇੱਕ ਅਸੀਂ ਹੋਰ ਪੁੱਛਣਾ ਚਾਹਾਂਗੇ, ਅਸੀਂ ਸਾਰਿਆਂ ਨੂੰ ਪੁੱਛਦੇ ਹਾਂ, ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ ਵੈਸੇ ਲੱਗਿਆ, ਤੇ ਸਾਡੇ ਸ਼ੋਅ ਵਿੱਚ ਆ ਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੇ ਕੁਝ ਗੱਲਾਂ ਸਾਡੇ ਸ਼ੋਅ ਬਾਰੇ ਤੁਸੀਂ ਕਹਿਣਾ ਚਾਹੋ, ਸਾਡੇ ਬਾਰੇ ਕੁਝ ਕਹਿਣਾ ਚਾਹੋ, ਸਾਡੀ ਟੀਮ ਬਾਰੇ ਕੁਝ ਕਹਿਣਾ ਚਾਹੋ?
ਟੀਮ ਬਹੁਤ ਵਧੀਆ ਇਹਨਾਂ ਜੀ, ਸਾਰੇ ਮਿਲ ਵਰਤਣ ਵਾਲੇ ਨੇ ਜੀ। ਬਹੁਤ ਸੋਹਣਾ ਲੱਗਿਆ ਸਾਨੂੰ ਇਸ ਵਿੱਚ ਆ ਕੇ ਇੱਥੇ ਚਾਹ ਦਾ ਪਿਆਲੇ ਦੇ ਵਿੱਚ, ਅਤੇ ਸਪੋਰਟ ਕਰਿਓ ਜੀ ਵੱਧ ਤੋਂ ਵੱਧ, ਲਾਇਕ ਕਮੈਂਟ ਵੀ ਕਰਿਓ ਜੀ, ਸ਼ੇਅਰ ਵੀ ਕਰਨਾ ਜ਼ਰੂਰ।
ਤੁਹਾਡੀ ਚਾਹ ਠੰਡੀ ਹੋ ਗਈ, ਨਾਲ ਨਾਲ ਆਪਾਂ ਚਾਹ ਵੀ ਪੀਣੀ ਸੀਗੀ ਨਾ।
ਕੋਈ ਗੱਲ ਕੋਈ ਗੱਲ ਨਹੀਂ ਜੀ।
ਸੋ ਸਰਦਾਰ ਜੀ ਨਾਲ, ਸੁਖਦੀਪ ਸਿੰਘ ਜੀ ਨਾਲ ਗੱਲਾਂ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ, ਬਾਕੀ ਮੇਰੀ ਬੇਨਤੀ ਹੈ ਵੀ ਜ਼ਰੂਰ ਇੱਕ ਵਾਰੀ ਉੱਥੇ ਆਸ਼ਰਮ ਦੇ ਵਿੱਚ
ਉਮੀਦ ਕਰਦਾ ਹਾਂ। ਹਾਂਜੀ ਹਾਂਜੀ, ਤੁਸੀਂ ਆਪ ਕਹੋ ਸਰ, ਬੇਨਤੀ ਆਪ ਕਰੋ।
ਇਹ ਆਪਣੇ ਮਾਨਵ ਸੇਵਾ ਉੱਤਮ ਸੇਵਾ, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੀ ਆਪਣੀ ਸੇਵਾ ਵਾ, ਜੋ ਕਿ ਉਸ ਦਾ ਨਾਂ ਅਸੀਂ ਨਾਲ ਨਾਲ ਨਾਂ ਰੱਖਿਆ ਆਪਣਾ ਘਰ। ਜੋ ਵੀ ਵੀਰ ਬਜ਼ੁਰਗ ਉੱਥੇ ਆਉਂਦੇ ਨੇ, ਆਪਣਾ ਘਰ, ਹਾਂਜੀ, ਉੱਥੇ ਜੋ ਵੀ ਵੀਰ ਬਜ਼ੁਰਗ ਆਉਂਦੇ ਨੇ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਵੀ ਅਸੀਂ ਕਿਤੇ ਘਰ ਤੋਂ ਬਾਹਰ ਆ, ਉਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਅਸੀਂ ਆਪਣੇ ਘਰ ਦੇ ਵਿੱਚ ਹੀ ਹਾਂ, ਕਿ ਉਹਨਾਂ ਨੂੰ ਹਰ ਇੱਕ ਸਹੂਲਤ ਮਿਲੇ।
ਆਪਣਾ ਘਰ, ਬਹੁਤ ਵਧੀਆ ਨਾਮ ਹੈ ਜੀ।
ਜ਼ਰੂਰੀ ਨਹੀਂ ਅਸੀਂ ਵੀ ਸਾਡੇ ਕੋਲ ਦੋ ਸੌ ਇਨਸਾਨ ਹੋਣਾ ਚਾਹੀਦਾ ਜਾਂ ਚਾਰ ਸੌ ਇਨਸਾਨ ਹੋਵੇ, ਸਾਨੂੰ ਜ਼ਿਆਦਾ ਲੋੜ ਨਹੀਂ। ਅਸੀਂ ਨਾ ਪਰਮਾਤਮਾ ਅੱਗੇ ਅਰਦਾਸ, ਗੁਰੂ ਮਹਾਰਾਜ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਸੰਸਥਾ ਬਣਾਉਣ ਦੀ ਲੋੜ ਹੀ ਨਾ ਪਵੇ, ਹਰ ਇੱਕ ਪਰਿਵਾਰ ਦੇ ਵਿੱਚ ਹਰ ਇੱਕ ਮੈਂਬਰ ਆਪਣੇ ਪਰਿਵਾਰ ਨੂੰ ਸਾਂਭੇ, ਉਹਨਾਂ ਦੀ ਸੇਵਾ ਸੰਭਾਲ ਕਰੇ। ਇਹ ਨਾ ਹੋਵੇ ਵੀ ਜਿਵੇਂ ਹੁਣ ਸਾਡੇ ਕੋਲ ਇਸ ਤਰ੍ਹਾਂ ਮੈਂਬਰ ਨੇ ਜੀ ਕਈ, ਪਤਾ ਨਹੀਂ ਕਿੱਥੋਂ ਕਿੱਥੋਂ ਜਾਂ ਕਿਵੇਂ ਲੋਕ ਰਾਤਾਂ ਨੂੰ ਸੜਕਾਂ ਦੇ ਉੱਪਰ ਜਾਂ ਪਿੰਡਾਂ ਦੇ ਵਿੱਚ ਛੱਡ ਕੇ ਚਲੇ ਗਏ, ਵੀ ਸ਼ਾਇਦ ਸਾਨੂੰ ਸਾਂਭਣੀ ਨਾ ਪੈਣ, ਦਿਮਾਗੀ ਅਪਸੈਟ ਨੇ। ਯਾਰ ਇਹ ਇਹ ਨਹੀਂ ਹੋਣਾ ਚਾਹੀਦਾ। ਦੇਖੋ ਆਪਾਂ ਆਪਣੇ ਬੱਚੇ ਨੇ ਜੀ, ਆਪਾਂ ਆਪਣੇ ਚਾਹੇ ਚਾਰ ਬੱਚੇ ਹੋਣ, ਚਾਹੇ ਦੋ ਹੋਣ, ਇੱਕ ਹੋਵੇ, ਆਪਾਂ ਉਹਨਾਂ ਨੂੰ ਵੀ ਸਾਂਭਦੇ ਆ ਨਾ, ਉਹ ਵੀ ਪਰਿਵਾਰ ਦੇ ਮੈਂਬਰ ਨੇ, ਲਹੂ ਨੇ ਉਹ ਵੀ ਪਰਿਵਾਰ ਦੇ, ਉਹਨਾਂ ਨੇ ਜ਼ਰੂਰ ਸਾਂਭੋ।
ਹਾਂਜੀ ਹਾਂਜੀ,
ਮੈਂ ਨਾ ਇਹ ਕਹਿੰਦਾ ਵੀ ਸੰਸਥਾ ਬਣਾਉਣ ਦੀ ਲੋੜ ਹੀ ਨਾ ਪਵੇ। ਦੇਖੋ ਹਰ ਇੱਕ ਪਰਿਵਾਰ ਆਪਦੇ ਘਰ ਦੇ ਵਿੱਚ ਰਾਜੀ ਖੁਸ਼ੀ ਰਹੇ।
ਹੂੰ
ਅਤੇ ਬਾਕੀ ਦੂਜੀ ਗੱਲ ਵੀ ਤੁਸੀਂ ਸੰਸਥਾ ਦੇ ਵਿੱਚ ਆਵੋ, ਇੱਕ ਵਾਰ ਜ਼ਰੂਰ ਆ ਕੇ ਦੇਖੋ ਵੀ ਉੱਥੇ ਸੇਵਾ ਸੰਭਾਲ ਹੋ ਰਹੀ ਆ, ਵੀ ਉੱਥੇ ਸੇਵਾ ਸੰਭਾਲ ਹੋ ਰਹੀ ਆ ਜਾਂ ਨਹੀਂ ਹੋ ਰਹੀ।
ਅਸੀਂ ਜ਼ਰੂਰ ਆਵਾਂਗੇ ਜੀ। ਹਾਂਜੀ ਹਾਂਜੀ,
ਬਹੁਤ ਵਧੀਆ ਸੋਹਣੀ ਸੇਵਾ ਹੋ ਰਹੀ ਆ ਅਤੇ ਹਰ ਇੱਕ ਚੀਜ਼ ਦੀ ਸਹੂਲਤਾਂ, ਐਂਬੂਲੈਂਸ ਵੀ ਹੈਗੀ ਆ ਅਤੇ ਸਾਰਾ ਕੁਛ ਆ, ਠੀਕ ਆ ਜੀ। ਬਾਕੀ ਜ਼ਰੂਰ ਆਇਓ, ਤੁਹਾਡੇ ਨਾਲ ਮਿਲ ਕੇ ਬਹੁਤ ਬਹੁਤ ਵਧੀਆ ਲੱਗਿਆ ਸਾਨੂੰ ਜੀ।
ਸਾਡੇ ਦਰਸ਼ਕ ਦਰਸ਼ਕ ਜਾਣਨਾ ਚਾਹਣਗੇ ਤੁਹਾਡਾ ਪ੍ਰੋਪਰ ਐਡਰੈਸ, ਤੁਹਾਡੇ ਐਡਰੈਸ।
ਪ੍ਰੋਪਰ ਐਡਰੈਸ ਆ ਜੀ ਪਿੰਡ ਆਂਡਲੂ, ਤਹਿਸੀਲ ਰਾਏਕੋਟ ਅਤੇ ਜ਼ਿਲ੍ਹਾ ਲੁਧਿਆਣਾ।
ਤੇ ਮੋਬਾਇਲ ਨੰਬਰ ਲਿਖ ਲਓ ਜੀ ਮੇਰਾ, ਨੜਿਨਵੇਂ ਇੱਕ ਇਕਤਾਲੀ ਸਤਾਸੀ ਸੱਤ ਸੌ ਸੋਲਾਂ। ਦੂਜੇ ਦੋ ਨੰਬਰ ਹੋਰ ਨੇ ਜੀ, ਕਈ ਵਾਰ ਮੇਰਾ ਨਹੀਂ ਲੱਗਦਾ, ਬਿਜੀ ਹੁੰਦਾ ਵਾ, ਬਿਆਸੀ ਛੇ ਸੌ ਛਿਆਸੀ ਇਕੱਤੀ ਹਜ਼ਾਰ। ਅਤੇ ਤੀਜਾ ਨੰਬਰ ਹੋਰ ਆ ਜੀ, ਅਠਾਸੀ ਸੱਤ ਸੌ ਉਨੱਤੀ ਅਠਤਾਲੀ ਅਠਤਾਲੀ ਸੱਤ। ਇਹਨਾਂ ਤਿੰਨਾਂ ਨੰਬਰਾਂ 'ਤੇ ਜਦੋਂ ਮਰਜ਼ੀ ਚਾਹੇ ਅੱਧੀ ਰਾਤ ਨੂੰ ਫੋਨ ਕਰੋ। ਜੇਕਰ ਤੁਹਾਨੂੰ ਕੋਈ ਵੀ ਵੀਰ ਬਜ਼ੁਰਗ ਸਾਡਾ ਸੜਕਾਂ 'ਤੇ ਬੇਸਹਾਰਾ ਮਿਲਦਾ, ਪਰਮਾਤਮਾ ਅੱਗੇ ਅਰਦਾਸ ਮੈਂ ਪਹਿਲਾਂ ਵੀ ਇਹੀ ਕੀਤੀ ਆ ਵੀ ਇਹੋ ਜਿਹਾ ਕੋਈ ਮੈਂਬਰ ਹੋਵੇ ਹੀ ਨਾ, ਰੁਲੇ ਹੀ ਨਾ ਕੋਈ ਸੜਕਾਂ 'ਤੇ। ਜੇਕਰ ਤੁਹਾਨੂੰ ਤੂੰ ਤਾਂ ਵੀ ਕੋਈ ਸੜਕ 'ਤੇ ਮਿਲਦਾ ਵੀਰ ਬਜ਼ੁਰਗ, ਆਪਾਂ ਪੰਜਾਬ ਦੇ ਵਾਸੀ ਹਾਂ, ਪੰਜਾਬ ਦੇ ਜਾਏ ਹਾਂ, ਕੋਈ ਇਸ ਤਰ੍ਹਾਂ ਦਾ ਵੀਰ ਵੀਰ ਬਜ਼ੁਰਗ ਆਪਣਾ ਬੇਸਹਾਰਾ ਨਾ ਰੋਲੇ ਤਾਂ ਸਾਨੂੰ ਸੰਪਰਕ ਕਰੋ, ਅਸੀਂ ਤੁਰੰਤ ਉਹਨਾਂ ਵੀਰਾਂ ਬਜ਼ੁਰਗਾਂ ਨੂੰ ਲਿਆਵਾਂਗੇ। ਉਹਨਾਂ ਦੀ ਸੇਵਾ ਸੰਭਾਲ ਜਿਵੇਂ ਆਪਾਂ ਪਰਿਵਾਰਾਂ ਦੇ ਵਿੱਚ ਆਪਣੇ ਬੱਚਿਆਂ ਦੀ ਜਾਂ ਮਾਂ ਪਿਓ ਦੀ ਕਰਦੇ ਹਾਂ, ਉਸ ਤਰ੍ਹਾਂ ਹੀ ਕਰੀਏ ਜੀ। ਧੰਨਵਾਦ।
ਜਿਵੇਂ ਕਿ ਸੁਖਦੀਪ ਸਿੰਘ ਜੀ ਇਹਨਾਂ ਨੇ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਉਮੀਦ ਕਰਦਾ ਹਾਂ ਕਿ ਸਭ ਨੂੰ ਇਹਨਾਂ ਦੀ ਗੱਲਾਂ ਸਮਝ ਆਈਆਂ ਨੇ ਤੇ ਸਭ ਅਮਲ ਵੀ ਕਰਨਗੇ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਸੁਸਾਇਟੀ ਦੇ ਵਿੱਚ, ਸੰਸਥਾ ਦੇ ਵਿੱਚ ਜੋ ਵੀ ਇਹ ਕਰਦੇ ਨੇ, ਵਧੀਆ ਕੰਮ ਕਰਦੇ ਨੇ, ਉਪਰਾਲੇ ਕਰਦੇ ਨੇ, ਤੇ ਇਹਨਾਂ ਨੇ ਫੋਨ ਨੰਬਰ ਆਪਣੇ ਦਿੱਤੇ ਨੇ। ਅਸੀਂ ਆਪਣੇ ਵੱਲੋਂ ਵੀ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਕੋਈ ਬੇਸਹਾਰਾ ਮਿਲਦਾ ਹੈ ਕੋਈ ਸੜਕ ਦੇ ਉੱਤੇ ਜਾਂ ਕੁਛ ਵੀ, ਕਿਰਪਾ ਕਰਕੇ ਉਹਨਾਂ ਨੂੰ ਪਹਿਲੀ ਗੱਲ ਤਾਂ ਘਰੋਂ ਬਾਹਰ ਨਹੀਂ ਕੱਢਣਾ ਚਾਹੀਦਾ ਤੇ ਜੇ ਬਾਈ ਚਾਂਸ ਕੋਈ ਤੁਹਾਨੂੰ ਮਿਲਦਾ ਵੀ ਹੈ ਤਾਂ ਇਹਨਾਂ ਨਾਲ ਸੰਪਰਕ ਕਰੋ, ਇਹ ਬਹੁਤ ਵੱਡੀ ਸੇਵਾ ਕਰ ਰਹੇ ਨੇ।
ਜੀ।
ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ। ਇੰਨਾ ਹੀ ਕਹਿੰਦਾ ਹੋਇਆ ਜੀ ਸਾਡੀ ਚਾਲੀਵੀਂ ਲੜੀ ਸਮਾਪਤ ਹੁੰਦੀ ਹੈ ਜੀ। ਧੰਨਵਾਦ ਜੀ।